ਦੋ ਸਾਲਾਂ ਦੇ ਵਿੱਚ ਮੁੱਖ ਮੰਤਰੀ Punjab ਵੱਲੋਂ ਪੰਜਾਂ ਕੰਮਾਂ ਚੋਂ ਤਿੰਨ ਕੰਮ ਦੱਸ ਦਿਓ ਜਿਹੜੇ ਉਹਨਾਂ ਨੇ Punjab ਦੇ ਸਾਂਝੇ ਹੱਕਾਂ ਲਈ ਕੀਤੇ ਹੋਣ।
ਇੱਕ ਬੰਦਾ ਵਾ ਮੁੱਖ ਮੰਤਰੀ, ਇੱਕ ਬੰਦਾ। ਪਹਿਲਾਂ ਕੈਪਟਨ ਹੁਣੀ ਵੀ ਸੀਗੇ ਜਿਹੜੇ ਸਿਸਵਾ ਮਹਿਲਾਂ ਦੇ ਵਿੱਚੋਂ ਸਾਢੇ ਚਾਰ ਚਾਰ ਸਾਲ ਨਿਕਲੇ ਨਹੀਂ ਹੈਗੇ। ਇਹ ਉਹ ਮੁੱਖ ਮੰਤਰੀ ਆ ਜਿਹੜਾ ਆਪਦੇ ਆਪਣੇ ਘਰ ਦੇ ਵਿੱਚ ਵੜਦਾ ਤੱਕ ਨਹੀਂ ਹੈਗਾ। ਜੇ ਕਿਸੇ 'ਚ ਜ਼ਰੂਰਤ ਆ, ਜੇ ਅੱਜ ਕਿਸੇ ਦੇ ਜੇ ਅੱਜ ਅੱਜ ਕਿਸੇ ਦੇ ਹੱਡਾਂ ਦੇ ਵਿੱਚ ਜ਼ਰੂਰਤ ਵਾ, ਅੱਜ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੋਰਡ ਵੱਲੀ ਝਾਕ ਕੇ ਦਿਖਾਵੇ।
ਖਿਲਾਫ ਬੋਲਣਾ ਮੈਂ ਕਿਹਾ ਜੀ ਜਵਾਬ ਹੀ ਨਹੀਂ। ਰਾਜਨੀਤੀ ਨਾ ਯਾਰ ਵੀਰ, ਰਾਜਨੀਤੀ ਨਾ, ਰਾਜਨੀਤੀ ਨਾ।
ਜਦੋਂ ਤੁਸੀਂ ਉਹਨਾਂ ਦੇ ਸਮਰਥਨ 'ਚ ਬੈਠੋ, ਉਹ ਮੈਂ ਕਹਿੰਦਾ ਦਿਖਾਓ ਚੱਲੋ।
ਤੋੜਤੇ ਯਾਰ, ਬੋਰਡ ਤੋੜੇ ਪਏ ਨੇ। ਭਗਵੰਤ ਮਾਨ ਭਗਤ ਸਿੰਘ ਵਰਗੀ ਪੱਗ ਬੰਨ੍ਹਦੇ ਸੀ।
ਹੂੰ
ਦੇਸ਼ ਲਈ ਜਿਹੜੇ ਅਮਰ ਹੋਏ ਨੇ, ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਹੀਦੀ ਦਰਜਾ ਦਿਵਾਉਣ ਲਈ ਅੱਜ ਤੱਕ ਇੱਕ ਵੀ ਲਫ਼ਜ਼ ਦੇਖਿਆ ਤੁਸੀਂ ਭਗਵੰਤ ਮਾਨ ਵੱਲੋਂ ਜਾਂ ਮਤਾ ਪਾਇਆ ਹੋਵੇ ਕਿਤੇ?
ਹੂੰ ਹੂੰ ਜਿੰਨੀਆਂ ਸਰਕਾਰਾਂ ਆਈਆਂ, ਚਾਹੇ ਉਹ ਚੰਨੀ ਸਰਕਾਰ, ਕੈਪਟਨ ਸਰਕਾਰ, ਦਸ ਸਾਲ ਬਾਦਲ ਸਰਕਾਰ, ਉਦੋਂ ਪਹਿਲਾਂ ਹੀ ਸਰਕਾਰ, ਉਹਨਾਂ ਪੰਜਾਂ ਸਾਲਾਂ ਦੇ ਮੁਕਾਬਲੇ ਦੋ ਸਾਲਾਂ ਦੇ ਵਿੱਚ ਤਰਤਾਲੀ ਹਜ਼ਾਰ ਨੌਕਰੀ ਆ ਜਿਹੜੀ ਉਹ ਦੇ ਚੁੱਕਿਆ।
ਸਰਾਭੇ ਦੇ ਘਰ ਦੀ ਦੂਜੀ ਮੰਜ਼ਿਲ ਮੁੱਖ ਮੰਤਰੀ ਨੂੰ ਬਕਾਇਦਾ ਤੁਸੀਂ ਦਿਖਾਈ ਸੀ, ਅੱਜ ਤੱਕ ਕੋਈ ਗੱਲ ਹੋਈ ਆ?
ਹੂੰ ਮੈਂ ਦਿਖਾਈ ਸੀ ਜੀ। ਹੂੰ
ਕਿੰਨਾ ਟਾਈਮ ਬੀਤ ਗਿਆ, ਕਿਉਂ ਨਹੀਂ ਬੋਲਦੇ ਉਹਦੇ ਬਾਰੇ? ਕਿ ਸ਼ਹੀਦਾਂ ਬਾਰੇ ਗੱਲ ਕਰਨੀ ਇਹਨਾਂ ਨੂੰ ਮੁਨਾਸਬ ਹੀ ਨਹੀਂ ਹੈਗੀ।
ਨਹੀਂ।
ਆਪ ਪਾਰਟੀ ਦੇ ਮੁੱਖ ਮੰਤਰੀ ਤੋਂ ਲਾ ਕੇ ਸਾਰੇ ਮੰਤਰੀਆਂ ਦੇ, ਐਮਐਲਏ ਲੁਧਿਆਣਿਆਂ ਦੇ ਤਸਵੀਰਾਂ ਲਾ ਕੇ ਬੋਰਡ ਲੱਗੇ ਹੋਏ ਸੀ ਵੱਡੇ ਵੱਡੇ ਲੁਧਿਆਣੇ ਦੇ ਵਿੱਚ, ਠੀਕ ਆ ਜੀ, ਉਹਦੇ ਉੱਤੇ ਪੱਖੋਵਾਲ ਰੋਡ ਲਿਖਿਆ ਹੋਇਆ ਸੀ।
ਹੂੰ ਜੀ। ਹੂੰ
ਇਹ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਸਤਿਕਾਰ ਹੈਗਾ?
ਹੂੰ
ਸਰਾਭਾ ਜੀ ਦੇ ਨਾਮ ਤੇ ਬਣੇ ਮਾਰਗ ਦੀ ਬੇਅਦਬੀ ਕਰਦੇ ਨੇ। ਕੀ ਉਹ ਪੱਖੋਵਾਲ ਰੋਡ ਆ?
ਕੌਣ ਕਰ ਰਿਹਾ ਬੇਅਦਬੀ? ਕੌਣ ਕਰ ਰਿਹਾ ਬੇਅਦਬੀ?
ਤੁਹਾਡੇ ਐਮਐਲਏ ਕਰਦੇ ਆ, ਭਗਵੰਤ ਮਾਨ ਮੁੱਖ ਮੰਤਰੀ Punjab ਕਰਦਾ ਬੇਅਦਬੀ।
ਗੁਰਪ੍ਰੀਤ ਗੋਗੀ ਨੇ ਰਾਹ ਨਹੀਂ ਦਿੱਤਾ, ਜਾਂ ਤੁਹਾਨੂੰ ਸੰਧੂ ਨੇ ਰਾਹ ਨਹੀਂ ਦਿੱਤਾ, ਜਾਂ ਤੁਹਾਨੂੰ ਕਿਸੇ ਨੇ ਐਕਸ ਵਾਈ ਜ਼ੈਡ ਜਿਹਦਾ ਤੁਸੀਂ ਨਾਮ ਲੈ ਰਹੇ ਹੋ, ਤਾਂ ਜਨਤਕ ਕਰੋ ਜੀ।
ਬਾਈ ਏਦਾਂ ਨਾ ਕਰ, ਏਦਾਂ ਨਾ ਕਰੋ।
ਨਹੀਂ, ਜਨਤਕ ਕਰੋ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਦੀਆਂ ਚੋਣਾਂ ਦੇ ਬਿਗਲ ਵੱਜ ਚੁੱਕੇ ਨੇ। ਹਰ ਇੱਕ ਜਥੇਬੰਦੀ, ਹਰ ਇੱਕ ਪਾਰਟੀ ਆਪਣੇ ਆਪਣੇ ਉਮੀਦਵਾਰਾਂ ਦੇ ਪਰ ਲਈ ਪ੍ਰਚਾਰ ਕਰਦੀ ਆ। ਉੱਥੇ ਹੀ ਅੱਜ ਆਮ ਪਾਰਟੀ ਦਾ ਜਿਹੜਾ ਉਮੀਦਵਾਰ ਨੇ ਉਹਨਾਂ ਲਈ ਵੀ ਪ੍ਰਚਾਰ ਚੱਲ ਰਿਹਾ ਜ਼ੋਰਾਂ ਤੇ। ਤਾਂ ਸਾਡੇ ਨਾਲ ਸੁਖਵਿੰਦਰ ਸਿੰਘ ਹਲਵਾਰਾ, ਜਿਹੜੇ ਲੰਮੇ ਸਮੇਂ ਤੋਂ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਸ਼ਹੀਦਾਂ ਦੀ ਗੱਲ ਕਰਦੇ ਨੇ, ਤਾਂ ਅੱਜ ਸਾਡੇ ਨਾਲ ਨੇ, ਉਹਨਾਂ ਨਾਲ ਹੋਊਗਾ ਸਵਾਲ ਜਵਾਬ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਵੀਰ ਤੁਹਾਡਾ ਧੰਨਵਾਦ ਕਰਦਾ ਕਿ ਤਪਦੀ ਧੁੱਪਾਂ ਦੇ ਵਿੱਚ ਤੁਸੀਂ ਜਿਹੜੀ ਸਾਡੀ ਆਵਾਜ਼ ਉਹ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਕਰ ਰਹੇ ਹੋ। ਤੁਹਾਡੀ ਸਾਰੀ ਟੀਮ ਦਾ ਧੰਨਵਾਦ ਪਹਿਲਾਂ ਤਾਂ ਜੀ।
ਸੁਖਵਿੰਦਰ ਵੀਰ, ਅਕਾਲੀ ਦਲ ਵਾਲੇ ਉਹ ਵੀ ਕਹਿੰਦੇ ਤੇਰਾਂ ਦੀਆਂ ਤੇਰਾਂ ਲੈ ਜਾਂਗੇ, ਕਾਂਗਰਸ ਵਾਲੇ ਵੀ ਕਹਿੰਦੇ ਤੇਰਾਂ ਦੀਆਂ ਤੇਰਾਂ ਲੈ ਜਾਂਗੇ, ਆਪ ਪਾਰਟੀ ਵਾਲਿਆਂ ਦਾ ਵੀ ਇਹੀ ਦਾਅਵਾ, ਕਹਿੰਦੇ ਅਸੀਂ ਵੀ ਤੇਰਾਂ ਦੀਆਂ ਤੇਰਾਂ ਲੈ ਜਾਂਗੇ।
ਹੂੰ
ਜਿਹੜਾ ਨਰਿੰਦਰ ਮੋਦੀ ਆ ਉਹ ਕਹਿੰਦਾ ਭਾਵੇਂ Punjab ਦੀ ਤੇਰਾਂ ਚੋਂ ਇੱਕ ਨਾ ਮਿਲੇ, ਪਰ ਫਿਰ ਵੀ ਅਸੀਂ ਚਾਰ ਸੌ ਸੀਟ ਲੈ ਕੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਂਗੇ। ਤੁਸੀਂ ਕਿਵੇਂ ਦੇਖਦੇ ਹੋ ਉਹਨੂੰ?
ਦੇਖੋ, ਪਹਿਲਾਂ ਜਿਹੜੀ ਤੁਸੀਂ ਆਪਾਂ ਨਰਿੰਦਰ ਮੋਦੀ ਦੀ ਗੱਲ ਕਰ ਲਈਏ, ਆਪਾਂ ਇਸ ਦੇਸ਼ ਦਾ ਹੁਕਮਰਾਨ ਆ ਉਹ, ਪਰ ਤੁਸੀਂ ਸਭ ਤੋਂ ਪਹਿਲਾਂ ਇਹ ਦੇਖੋ ਵੀ ਅੱਜ ਉਹ ਬੰਦਾ ਇਹ ਦਾਅਵਾ ਕਰ ਰਿਹਾ ਵਾ, ਉਹਦਾ ਦਾਅਵਾ ਇਹ ਆ ਕਿ ਅਬ ਕੀ ਬਾਰ ਚਾਰ ਸੌ ਪਾਰ। ਜੇ ਉਸ ਬੰਦੇ ਨੂੰ ਪਤਾ ਲੱਗ ਰਿਹਾ ਵਾ ਵੀ ਮੇਰੀਆਂ ਭਾਈ ਪਹਿਲੀ ਗੱਲ ਤਾਂ ਚਾਰ ਸੌ ਪਾਰ ਆਉਂਦੀ ਨਹੀਂ, ਦੋ ਸੌ ਤੋਂ ਤੱਕ ਹੀ ਇਸ ਜਿਹੜੀ ਕਹਾਣੀ ਆ ਪੂਰੀ ਸਿਮਟ ਜਾਣੀ ਆ, ਸੁੰਗੜ ਜਾਣੀ ਆ ਭਾਜਪਾ। ਪਰ ਇਹ ਬੰਦੇ ਨੂੰ ਇਹ ਤਾਂ ਪਤਾ ਵਾ ਵੀ ਚਾਰ ਸੌ ਪਾਰ ਚਲਿਆ ਜਾਊਗਾ, ਪਰ ਇਸ ਬੰਦੇ ਨੂੰ ਇਹ ਨਹੀਂ ਪਤਾ ਵੀ ਜਦੋਂ ਪੁਲਵਾਮਾ ਅਟੈਕ ਹੁੰਦਾ ਵਾ, ਸਾਡੇ Punjab ਦੇ, ਸਾਡੇ ਇਸ ਭਾਰਤ ਦੇ ਜਿਹੜੇ ਫੌਜੀ ਭਰਾ ਨੇ ਉਹ ਸ਼ਹਾਦਤ ਦਾ ਜਾਮ ਪੀ ਜਾਂਦੇ ਆ, ਪਰ ਇਸ ਮੋਦੀ ਨੂੰ ਇਹ ਨਹੀਂ ਪਤਾ ਕਿ ਉਹ ਚਾਰ ਸੌ ਕਿੱਲੋ ਜਿਹੜੀ ਆਰ ਡੀ ਐਕਸ ਉਹ ਕਿੱਥੋਂ ਆਈ। ਇਸ ਮੋਦੀ ਨੂੰ ਇਹ ਪਤਾ ਵਾ ਕਿ ਅਸੀਂ ਚਾਰ ਸੌ ਪਾਰ ਆ ਜਾਂਗੇ, ਪਰ ਇਸ ਮੋਦੀ ਨੂੰ ਇਹ ਨਹੀਂ ਪਤਾ ਕਿ ਇਹਨੇ ਭਾਜਪਾ ਨਾਲ ਮਿਲ ਕੇ ਇਲੈਕਟ੍ਰੋਲ ਬੌਂਡਾਂ ਦੇ ਵਿੱਚ ਕਿੱਡਾ ਵੱਡਾ ਘਪਲਾ ਕੀਤਾ ਵਾ। ਸੋ ਜਿਹੜੇ ਵੋਟਰ ਨੇ, ਜਿਨ੍ਹਾਂ ਨੂੰ ਅਸੀਂ ਅਸੀਂ ਦੇਖੋ ਹਰੇਕ ਧਰਮ ਦੀ ਅਸੀਂ ਇੱਜ਼ਤ ਕਰਦੇ ਹਾਂ, ਸਾਡਾ ਸਾਡੀ ਗੁਰਬਾਣੀ ਵੀ ਇਹ ਗੱਲ ਕਹਿੰਦੇ ਆ ਕਿ ਮਾਨਸ ਕੀ ਜਾਤ ਸਭ ਏਕ ਪਹਿਚਾਨੋ। ਅਸੀਂ ਉਰੇ ਕਿਸੇ ਰੰਗ ਨੂੰ ਲੈ ਕੇ, ਕਿਸੇ ਜਾਤ ਨੂੰ ਲੈ ਕੇ, ਕਿਸੇ ਧਰਮ ਨੂੰ ਲੈ ਕੇ ਗੱਲ ਨਹੀਂ ਕਰ ਰਹੇ, ਅਸੀਂ ਸਿਰਫ ਇੱਕ ਗੱਲ ਕਰ ਰਹੇ ਹਾਂ ਕਿ ਸਾਡੇ ਜਿਹੜੀ ਇਸ ਦੇਸ਼ ਦੇ ਹੁਕਮਰਾਨ ਆ, ਜੇ ਕਦੇ ਜਿਹੜੇ ਭਰਾਵਾਂ ਨੇ ਕਨਸਟੀਟਿਊਸ਼ਨ ਚੱਕ ਕੇ ਪੜ੍ਹਿਆ ਤਾਂ ਉਹਦੇ ਵਿੱਚ ਇੱਕ ਧਾਰਾ ਆਉਂਦੀ ਆ, ਉਹ ਕਹਿੰਦੇ ਕਿ ਜਿਹੜਾ ਦੇਸ਼ ਦਾ ਚਾਹੇ ਉਹ ਐਮ ਐਲ ਏ, ਐਮ ਪੀ, ਚਾਹੇ ਉਹ ਕੋਈ ਵੀ ਸਰਕਾਰੀ ਅਧਿਕਾਰੀ ਆ, ਚਾਹੇ ਉਹ ਪ੍ਰਧਾਨ ਮੰਤਰੀ ਆ, ਚਾਹੇ ਉਹ ਰਾਸ਼ਟਰਪਤੀ ਆ, ਉਹ ਬੰਦ ਕਮਰੇ ਦੇ ਵਿੱਚ ਬਹਿ ਕੇ ਜਿਹੜੇ ਮਰਜ਼ੀ ਰੱਬ ਦੀ ਪੂਜਾ ਕਰ ਸਕਦਾ, ਚਾਹੇ ਉਹ ਸਾਡੇ ਸਿੱਖ ਭਾਈਚਾਰੇ ਦਾ ਪ੍ਰਧਾਨ ਮੰਤਰੀ ਆ, ਮੁਸਲਿਮ ਭਾਈਚਾਰੇ ਦਾ ਵਾ, ਈਸਾਈ ਭਾਈਚਾਰੇ ਦਾ, ਹਿੰਦੂ ਭਾਈਚਾਰੇ ਦਾ, ਪਰ ਉਹ ਆਪਣੇ ਘਰ ਤੋਂ ਬਾਹਰ ਆ ਕੇ ਸ਼ਰੇਆਮ ਕਿਸੇ ਇੱਕ ਤਬਕੇ ਦੀ, ਇੱਕ ਧਰਮ ਦੀ ਗੱਲ ਨਹੀਂ ਕਰ ਸਕਦਾ। ਪਰ ਤੁਸੀਂ ਅੱਜ ਦੇਖੋ ਕਿ ਕਿਸ ਤਰੀਕੇ ਦੇ ਨਾਲ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਰਾਮ ਮੰਦਿਰ ਦੇ ਉੱਤੇ ਸਾਡੇ ਹਿੰਦੂ ਭਰਾਵਾਂ ਨੂੰ ਜਿਹੜਾ ਉਹ ਲੁਭਾਇਆ ਜਾ ਰਿਹਾ ਕਿ ਦੇਖੋ ਅਸੀਂ ਤਾਂ ਰਾਮ ਰਾਮ ਦੀ ਮੰਦਿਰ ਦੀ ਸਥਾਪਨਾ ਕੀਤੀ ਆ, ਹਨਾ। ਅੱਜ ਗੱਲ ਹੋਣੀ ਚਾਹੀਦੀ ਆ ਐਜੂਕੇਸ਼ਨ ਦੀ। ਸਾਡੇ ਇੱਦਾਂ ਦੇ ਘੱਟੋ ਘੱਟ ਕੇ ਚਾਰ ਚਾਲੀ ਕਰੋੜ ਦੇ ਕਰੀਬ ਜਿਹੜੇ ਬੱਚੇ ਆ ਉਹ ਹਰੇਕ ਵਾਰ ਪਾਸ ਆਊਟ ਹੁੰਦੇ ਆ, ਇੰਜੀਨੀਅਰਿੰਗ ਦੀ ਗੱਲ ਕਰੀਏ, ਮੈਡੀਕਲ ਦੀ ਗੱਲ ਕਰੀਏ, ਪਰ ਅੱਜ ਕਿੰਨੇ ਕੁ ਅਜਿਹੇ ਜਿਹੜੇ ਅਸੀਂ ਕਹੀਏ ਕਿ ਟਰੈਕ ਨੇ ਜਿਨ੍ਹਾਂ ਦੇ ਉੱਤੇ ਉਹ ਕੰਮ ਕਰ ਸਕਦੇ ਆ। ਗੱਲ ਕੀ ਆ? ਗੱਲ ਸਿਰਫ ਭਾਜਪਾ, ਕੋਈ ਬੰਦਾ ਇਹ ਕਹਿ ਰਿਹਾ ਵਾ ਕਿ ਤੁਸੀਂ ਚਾਹੇ ਜਿਹੜਾ ਤੇਲ ਵਾ ਉਹ ਚਾਹੇ ਹਜ਼ਾਰ ਰੁਪਏ ਲੀਟਰ ਹੋ ਜਾਵੇ, ਸਿਲੰਡਰ ਚਾਹੇ ਸਾਡਾ ਦਸ ਹਜ਼ਾਰ ਨੂੰ ਹੋ ਜਾਵੇ, ਪਰ ਵੋਟ ਅਸੀਂ ਭਾਜਪਾ ਨੂੰ ਪਾਵਾਂਗੇ। ਇਹਦੇ ਪਿੱਛੇ ਤੁਸੀਂ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਲੋਕਾਂ ਨੂੰ ਅੰਧ ਭਗਤ ਬਣਾਇਆ ਜਾ ਰਿਹਾ ਵਾ ਤੁਹਾਡੇ ਧਰਮ ਦੇ ਨਾਂ ਦੇ ਉੱਤੇ। ਪਹਿਲਾਂ ਤੁਹਾਨੂੰ ਲੁਭਾਇਆ ਜਾ ਰਿਹਾ ਕਿ ਤੁਸੀਂ ਹਿੰਦੂ ਹੋ, ਤੁਹਾਡਾ ਇਤਿਹਾਸ ਬਹੁਤ ਵੱਡਾ, ਉਵੇਂ ਲੁਭਾਉਂਦੇ ਆ, ਫਿਰ ਉਹਦੇ ਵਿੱਚ ਡਰ ਪੈਦਾ ਕਰਦਾ ਕਿ ਦੇਖੋ ਅੱਜ ਇਹ ਲੋਕ, ਕਿਉਂਕਿ ਸਾਡੇ ਮੋਦੀ ਸਾਹਿਬ ਇਹ ਗੱਲ ਕਹਿ ਰਹੇ ਆ ਕਿ ਜੇ ਭਾਜਪਾ ਨਾ ਆਈ ਤਾਂ ਤੁਹਾਡੇ ਗਲਾਂ ਦੇ ਵਿੱਚੋਂ ਮੰਗਲ ਸੂਤਰ ਲਾਹੁਣਗੇ।
ਦੂਜੀ ਸਾਡੀ ਗੱਲ ਵੀ ਇੱਕ ਸੁਣੋ ਜੀ, ਜਿਵੇਂ Bhgwantmann ਹਮੇਸ਼ਾ ਆਖਿਆ ਕਰਦੇ ਸੀਗੇ ਕਿ ਮੇਰੇ ਰਾਜ ਦੇ ਵਿੱਚ ਨਾ ਕੋਈ ਰੋਸ ਮੁਜ਼ਾਹਰਾ ਕਰਨਾ ਪਊ, ਨਾ ਧਰਨੇ ਲਾਉਣੇ ਪੈਣਗੇ।
ਜੀ ਜੀ ਜੀ
ਅੱਜ ਤੁਸੀਂ ਦੇਖ ਲਓ ਪੂਰੇ Punjab ਦੀ ਧਰਤੀ ਦੇ ਉੱਪਰ ਹੱਕ ਮੰਗਦੇ ਲੋਕ ਧਰਨੇ ਲਾ ਕੇ ਬੈਠੇ ਨੇ, ਤਾਂ ਉਹਨਾਂ ਖਾਤਰ ਮੁੱਖ ਮੰਤਰੀ ਦਾ ਇੱਕ ਵੀ ਲਫ਼ਜ਼ ਨਹੀਂ ਨਿਕਲਦਾ। ਤੁਸੀਂ ਦੇਖ ਸਕਦੇ ਹੋ ਬੰਦੀ ਸਿੰਘਾਂ ਦੀ ਰਿਹਾਈ ਲਈ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਜਿਹੜਾ ਮੋਰਚਾ ਲੱਗਿਆ, ਇੱਕ ਸਾਲ ਤੋਂ ਉੱਪਰ ਦਾ ਸਮਾਂ ਬੀਤ ਚੁੱਕਿਆ, ਉੱਥੋਂ ਨਿੱਤ ਜੱਥਾ ਸਿੰਘਾਂ ਦਾ, ਪਰ ਉਹ ਮੁੱਖ ਮੰਤਰੀ ਉਹਨਾਂ ਨੂੰ ਸਮਾਂ ਨਹੀਂ ਦੇ ਰਿਹਾ।
ਹੂੰ ਹੂੰ
ਤੇ ਦੂਜੀ ਗੱਲ ਇਹ ਦੇਖ ਲਓ ਕਿ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਲਈ ਬਾਨਵੇਂ ਦੇ ਵਿੱਚੋਂ ਇੱਕ ਵੀ ਨਹੀਂ ਬੋਲਦਾ, ਇੱਕ ਬੋਲਦਾ ਸੀ ਕੌਰ ਪ੍ਰਤਾਪ ਵਿਜੇ, ਜਿਨ੍ਹਾਂ ਨੇ ਆਵਾਜ਼ ਬੁਲੰਦ ਕੀਤੀ, ਉਹਨਾਂ ਨੂੰ ਪੂਰੀ ਪਾਰਟੀ ਦੇ ਜਿਹੜੇ ਐਮ ਐਲ ਏ ਲੈ ਕੇ ਨਹੀਂ ਕਰਦੇ।
ਹੂੰ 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 ਨਹੀਂ, ਦੇਖੋ, ਪਹਿਲੀ ਗੱਲ ਤੁਸੀਂ ਮੈਨੂੰ ਰੋਸ ਰੋਸ ਮੁਜ਼ਾਹਰਿਆਂ ਦੀ ਗੱਲ ਕੀਤੀ।
ਤਾਂ ਤੁਸੀਂ ਇਹਦੇ ਬਾਰੇ ਕੀ ਕਹੋਗੇ?
ਕੋਈ ਵੀ ਜਿਹੜਾ ਅਸੀਂ ਕਹੀਏ ਕਿ ਹੁਣ ਤਾਂ ਲੋਕਤੰਤਰ ਦਾ ਸਮਾਂ, ਮੋਰੋ ਮੰਤਰੀ ਚੁਣ ਕੇ, ਐਮ ਐਲ ਏ ਚੁਣ ਕੇ, ਮੁੱਖ ਮੰਤਰੀ ਚੁਣ ਕੇ ਸਾਡੇ Punjab ਦੀ ਸਭ ਤੋਂ ਵੱਡੀ ਕਚਹਿਰੀ ਵਿਧਾਨ ਸਭਾ ਦੇ ਵਿੱਚ ਪਹੁੰਚਦੇ ਆ, ਪੰਚਾਇਤ ਦੇ ਵਿੱਚ ਪਹੁੰਚਦੇ ਆ। ਕਦੇ ਵੀ ਕੋਈ ਜਿਹੜਾ ਮੁੱਖ ਮੰਤਰੀ ਆ, ਜੇ ਭਗਵੰਤ ਮਾਨ ਦੀ ਅਸੀਂ ਗੱਲ ਕਰੀਏ, ਭਗਵੰਤ ਮਾਨ ਆਮ ਘਰਾਂ ਚੋਂ ਨਿਕਲਿਆ ਹੋਇਆ ਮੁੰਡਾ ਵਾ, ਆਪਣੇ ਵਰਗਿਆਂ ਦੇ ਵਿੱਚੋਂ ਹੀ ਨਿਕਲਿਆ ਹੋਇਆ ਮੁੰਡਾ ਵਾ। ਜੇ ਆਪਾਂ ਆਫ ਕੈਮਰਾ ਗੱਲ ਕਰੀਏ ਤਾਂ ਤੁਹਾਡੇ ਨਾਲ ਵੀ ਪਰਸਨਲੀ ਸੰਬੰਧ ਰਹੇ ਆ ਭਗਵੰਤ ਮਾਨ ਦੇ ਕਿਸੇ ਸਮੇਂ। ਉਹ ਕਦੇ ਵੀ ਨਹੀਂ ਇਸ ਗੱਲ ਨੂੰ ਚਾਹੁੰਦਾ ਕਿ ਮੈਂ ਮੇਰੇ ਮੇਰਾ ਜੋ ਮੇਰਾ ਜੋ ਕਾਰਜਕਾਲ ਆ ਇਹਦੇ ਵਿੱਚ ਕੋਈ ਬੰਦਾ ਦੁਖੀ ਹੋਵੇ ਜਾਂ ਕਿਸੇ ਨੂੰ ਹੋਵੇ। ਹੁਣ ਤੁਸੀਂ ਇੱਕ ਗੱਲ ਸਮਝੋ ਬਾਈ, ਇੱਕ ਬੰਦਾ ਵਾ ਮੁੱਖ ਮੰਤਰੀ, ਇੱਕ ਬੰਦਾ ਪਹਿਲਾਂ ਕੈਪਟਨ ਹੁਣੀ ਵੀ ਸੀਗੇ ਜਿਹੜੇ ਸਿਸਵਾ ਮਹਿਲਾਂ ਦੇ ਵਿੱਚੋਂ ਸਾਢੇ ਚਾਰ ਚਾਰ ਸਾਲ ਨਿਕਲੇ ਨਹੀਂ ਹੈਗੇ। ਇਹ ਉਹ ਮੁੱਖ ਮੰਤਰੀ ਆ ਜਿਹੜਾ ਆਪਦੇ ਆਪਣੇ ਘਰ ਦੇ ਵਿੱਚ ਵੜਦਾ ਤੱਕ ਨਹੀਂ ਹੈਗਾ, ਪਰ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਲੱਗੇ ਹੋਏ ਆ।
ਪਰ ਕੰਮ ਤਾਂ ਕੋਈ ਨਹੀਂ ਘਰ ਜੇ ਘਰੇ ਨਹੀਂ ਵੜਦੇ ਕੰਮ।
ਬਾਈ ਦੇਖੋ, ਮੇਰੀ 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 ਇੱਕ ਹਾਂ ਹਾਂ
ਤੁਸੀਂ ਐਂ ਦੱਸ ਦਿਓ, ਦੋ ਸਾਲਾਂ ਦੇ ਵਿੱਚ ਮੁੱਖ ਮੰਤਰੀ Punjab ਵੱਲੋਂ ਪੰਜਾਂ ਕੰਮਾਂ ਚੋਂ ਤਿੰਨ ਕੰਮ ਦੱਸ ਦਿਓ ਜਿਹੜੇ ਉਹਨਾਂ ਨੇ Punjab ਦੇ ਸਾਂਝੇ ਹੱਕਾਂ ਲਈ ਕੀਤੇ ਹੋਣ।
ਠੀਕ ਆ। ਜਿਹੜਾ ਟੋਲ ਪਲਾਜ਼ਾ ਬੰਦ ਹੋਇਆ, ਕੀ ਉਹ ਇਕੱਲੇ ਐਮ ਐਲ ਏ ਦੇ ਤਾਂ ਉੱਥੇ ਟੋਲ ਪਲਾਜ਼ੇ ਵੀ ਨਹੀਂ ਲੱਗਦੇ, ਐਮ ਪੀ ਤਾਂ ਉੱਥੇ ਪਰਚੀਆਂ ਵੀ ਨਹੀਂ ਕਟਾਉਂਦੇ, ਕੀ ਉਹ ਇਕੱਲੇ ਭਗਵੰਤ ਮਾਨ ਨੇ ਆਪਦੇ ਨਿੱਜੀ ਬੈਨੀਫਿਟ ਲਈ ਕਰਤਾ?
ਉਹ ਬਹੁਤ ਵੱਡੀ ਪ੍ਰਾਪਤੀ ਆ ਜੀ।
ਅਸੀਂ ਤਾਂ ਇਸ ਗੱਲ ਨੂੰ ਪ੍ਰਾਪਤੀ ਮੰਨਦੇ ਹਾਂ।
ਉਹਦੇ ਉੱਤੇ ਆਮ ਲੋਕ ਤਾਂ ਜਾਂਦੇ ਨੇ ਸਾਈਕਲਾਂ 'ਚ, ਸਾਈਕਲ ਚਲਾਉਂਦੇ ਨੇ ਮਜ਼ਦੂਰ, ਉਹਨਾਂ ਨੂੰ ਟੋਲ ਪਲਾਜ਼ੇ ਦਾ ਕੀ?
ਪੁਰਾਣੀ ਦੇਖੋ, ਨਹੀਂ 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 ਬਾਈ ਜੀ ਦੇਖੋ, ਬਾਈ ਜੀ ਬਾਈ ਜੀ ਦੇਖੋ, ਬਾਈ ਜੀ ਅੱਜ ਅੱਜ ਉਹ ਸਮਾਂ ਗਿਆ, ਅੱਜ ਉਹ ਸਮਾਂ ਗਿਆ ਵੀ ਆਪਾਂ ਸਾਈਕਲਾਂ ਦੀ ਗੱਲ ਕਰੀਏ।
ਮੋਟਰਸਾਈਕਲ ਚਲਾਉਂਦੇ ਨੇ ਮਜ਼ਦੂਰ, ਉਹਨਾਂ ਨੂੰ ਕੀ ਉਹਦਾ ਫਾਇਦਾ ਹੋਇਆ?
ਅੱਜ ਹਰੇਕ ਘਰ ਦੇ, ਹਰੇਕ Punjab ਦੇ ਜੇ ਅਸੀਂ ਗੱਲ ਕਰੀਏ, ਅੱਸੀ ਪਰਸੈਂਟ ਆਬਾਦੀ ਕੋਲੇ ਆਪਦੀਆਂ ਗੱਡੀਆਂ ਨੇ। ਭਗਵੰਤ ਮਾਨ ਲਗਾ ਪਾਰਲੀਮੈਂਟ ਦੇ ਵਿੱਚ ਇਸ ਗੱਲ ਨੂੰ ਪਿੱਟਦਾ ਰਿਹਾ ਵੀ ਜਦੋਂ ਅਸੀਂ ਗੱਡੀ ਨਵੀਂ ਕਢਾਉਂਦੇ ਹਾਂ, ਜਦੋਂ ਸਾਡੇ ਤੇ ਉਦੋਂ ਰੋਡ ਟੈਕਸ ਲਾਏ ਜਾਂਦੇ ਆ, ਤਾਂ ਉਦੋਂ ਬਾਅਦ ਟੋਲ ਪਲਾਜ਼ੇ ਲਾਉਣ ਦਾ ਮਕਸਦ ਕੀ ਬਣਦਾ ਵਾ? ਉਸ ਬੰਦੇ ਨੇ ਹੁਣ ਤੱਕ ਬਾਰਾਂ ਟੋਲ ਪਲਾਜ਼ੇ ਬੰਦ ਕੀਤੇ।
ਸਭ ਤੋਂ ਵੱਡਾ ਟੋਲ ਪਲਾਜ਼ਾ ਲਾਡੋਵਾਲ ਦਾ, ਉਹ ਨਹੀਂ ਬੰਦ ਹੋਇਆ।
ਕੀ ਉਹ Punjab ਸਰਕਾਰ ਦੇ ਅਧੀਨ ਆਉਂਦਾ ਵਾ? ਕੀ ਦੱਸੋ, ਤੁਸੀਂ ਦੱਸੋ ਕਿਤੇ ਨਹੀਂ ਆਉਂਦਾ ਸੀ?
ਇਹ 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 ਆਉਂਦੇ ਸੀ
ਤੁਸੀਂ ਤੁਹਾਡੀ ਜਿਹੜੀ ਜਾਣਕਾਰੀ ਹੈ ਇਹ ਅਧੂਰੀ ਆ ਪੱਤਰਕਾਰ ਸਾਹਿਬ। ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ ਵਾ, ਇਹ ਕੇਂਦਰ ਦਾ ਟੋਲ ਪਲਾਜ਼ਾ ਵਾ। ਜਿਹੜੇ Punjab ਸਰਕਾਰ ਦੇ ਅਧੀਨ ਟੋਲ ਪਲਾਜ਼ੇ ਆਉਂਦੇ ਆ, ਉਹ ਟੋਲ ਪਲਾਜ਼ੇ ਬੰਦ ਹੋਏ ਜਾ ਰਹੇ ਆ ਲਗਾਤਾਰ। ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਹੋ ਸਕਦੀ ਆ ਕਿ National Highway Authority of India ਨਾਲ ਮਿਲ ਕੇ ਇਹਦਾ ਹੱਲ ਕੀਤਾ ਜਾਵੇ।
Bhgwantmann Bhgwantmann Bhagat Singh ਵਰਗੀ ਪੱਗ ਬੰਨ੍ਹਦੇ ਸੀ।
ਹੂੰ
ਦੇਸ਼ ਲਈ ਜਿਹੜੇ ਅਮਰ ਹੋਏ ਨੇ, ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਹੀਦੀ ਦਰਜਾ ਦਿਵਾਉਣ ਲਈ ਅੱਜ ਤੱਕ ਇੱਕ ਵੀ ਲਫ਼ਜ਼ ਦੇਖਿਆ ਤੁਸੀਂ ਭਗਵੰਤ ਮਾਨ ਵੱਲੋਂ ਜਾਂ ਮਤਾ ਪਾਇਆ ਹੋਵੇ ਕਿਤੇ?
ਹੂੰ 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 ਹੂੰ
ਤੇ ਦੂਜੀ ਗੱਲ, ਜਿਹੜੇ ਹੈਗੇ ਨੇ ਸਾਡੇ ਨੌਜਵਾਨ, ਅੱਜ Punjab ਦੇ ਨੌਜਵਾਨ ਨੇ, ਉਹ ਵਿਹਲੇ ਸੜਕਾਂ ਤੇ ਤੁਰੇ ਫਿਰਦੇ ਨੇ। ਦੂਜੇ ਸੂਬਿਆਂ ਦੇ ਜਿਹੜੇ ਨੌਜਵਾਨ ਨੇ, ਉਹ ਸਾਡੇ ਸਾਰੇ ਸਰਕਾਰੀ ਜਿਹੜੇ ਦਫ਼ਤਰ ਨੇ ਉੱਥੇ ਡਿਊਟੀਆਂ ਕਰਦੇ ਨੇ।
ਹੂੰ ਮੈਂ ਮੈਂ ਇੱਕ ਤੁਹਾਨੂੰ ਬੇਨਤੀ ਇਹ ਕਰ ਦਵਾਂ ਵੀ ਇੱਕ ਆਪਾਂ ਕੀ ਕਰੀਏ, ਤੁਹਾਨੂੰ ਵੀ ਪੂਰਾ ਅਧਿਕਾਰ ਆ ਆਪਦੇ ਸਵਾਲ ਪੁੱਛਣ ਦਾ, ਮੈਨੂੰ ਵੀ ਪੂਰਨ ਤੌਰ ਤੇ ਅਧਿਕਾਰ ਆ ਮੈਂ ਆਪਦੇ ਜਵਾਬ ਦੇਵਾਂ।
ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਚਾਹੁੰਦਾ ਕਿ ਇਕੱਲੇ ਇਕੱਲੇ ਸਵਾਲ ਦੇ ਉੱਤੇ ਆਪਾਂ ਇਕੱਲੀ ਇਕੱਲੀ ਗੱਲ ਕਰੀਏ। ਪਹਿਲਾਂ ਤੁਸੀਂ ਰੋਸ ਮੁਜ਼ਾਹਰਿਆਂ ਦੀ ਆਪਾਂ ਗੱਲ ਕਰਦੇ ਹਾਂ।
ਮੈਂ ਤੁਹਾਨੂੰ ਕੀ ਗੱਲ ਕਹੀ ਆ ਕਿ ਭਗਵੰਤ ਮਾਨ ਜੇ ਬਿਆਲੀ ਹਜ਼ਾਰ ਨੌਕਰੀਆਂ ਦਿੱਤੀਆਂ ਨਹੀਂ, ਉਹ ਇਹ ਗੱਲ ਆਖ ਰਿਹਾ ਕਿ ਬਿਆਲੀ ਹਜ਼ਾਰ ਨੌਕਰੀ ਦਿੱਤੀਆਂ। ਕੈਮਰਾ ਤੁਹਾਡਾ, ਮਾਈਕ ਤੁਹਾਡਾ, ਮੈਂ ਤੁਹਾਨੂੰ ਉਸ ਬੰਦਿਆਂ ਨੂੰ ਮਿਲਾਉਣਾ ਵਾ ਜਿਹੜੇ ਬੰਦਿਆਂ ਨੇ ਸਰਕਾਰੀ ਨੌਕਰੀਆਂ ਪ੍ਰਾਪਤ ਕੀਤੀਆਂ ਨੇ, ਠੀਕ ਆ, ਬਿਨਾਂ ਕਿਸੇ ਰਿਸ਼ਵਤ ਤੋਂ ਪ੍ਰਾਪਤ ਕੀਤੀਆਂ। ਹੁਣ ਇਕੱਲਾ ਬੰਦਾ ਜਿੰਨਾ ਦੋ ਸਾਲਾਂ ਦੇ ਵਿੱਚ ਕਰ ਰਿਹਾ, ਪਿਛਲੀਆਂ ਜਿੰਨੀਆਂ ਸਰਕਾਰਾਂ ਆਈਆਂ, ਚਾਹੇ ਉਹ ਚੰਨੀ ਸਰਕਾਰ, ਕੈਪਟਨ ਸਰਕਾਰ, ਦਸ ਸਾਲ ਬਾਦਲ ਸਰਕਾਰ, ਉਦੋਂ ਪਹਿਲਾਂ ਹੀ ਸਰਕਾਰ, ਉਹਨਾਂ ਪੰਜਾਂ ਸਾਲਾਂ ਦੇ ਮੁਕਾਬਲੇ ਦੋ ਸਾਲਾਂ ਦੇ ਵਿੱਚ ਤਰਤਾਲੀ ਹਜ਼ਾਰ ਨੌਕਰੀ ਆ ਜਿਹੜੀ ਉਹ ਦੇ ਚੁੱਕਿਆ। ਆਉਣ ਵਾਲੇ ਸਮੇਂ ਦੇ ਵਿੱਚ ਬਿਨਾਂ ਕਿਸੇ ਸਿਫਾਰਿਸ਼ ਤੋਂ ਜਿਹੜੀਆਂ ਜਥੇਬੰਦੀਆਂ ਪ੍ਰਦਰਸ਼ਨ ਕਰ ਰਹੀਆਂ ਨੇ, ਉਹਨਾਂ ਸਾਰੀਆਂ ਦੇ ਜਿਹੜੇ ਜੀ
ਦੂਜੇ ਜਿਹੜੇ ਦੂਜੇ ਸੂਬੇ ਨੇ ਉੱਥੇ ਅਸੀਂ ਜਾ ਕੇ ਜਗ੍ਹਾ ਨਹੀਂ ਲੈ ਸਕਦੇ, ਪਤਾ ਤੁਹਾਨੂੰ?
ਜੀ ਜੀ
ਤਾਂ ਫਿਰ ਆਪਣੇ Punjab ਦੇ ਵਿੱਚ ਜੇ ਪਹਿਲਾਂ ਸਰਕਾਰਾਂ ਨੇ ਨਹੀਂ ਕੀਤੇ ਉਪਰਾਲੇ, ਤਾਈਓ ਤਾਂ ਇਹਨਾਂ ਨੂੰ ਤਰਾਨਵੇਂ ਸੀਟਾਂ ਦਿੱਤੀਆਂ ਨੇ।
ਹੂੰ ਹੂੰ ਹੂੰ
ਤਾਂ ਇਹ ਕਹਿੰਦੇ ਸੀ ਬਦਲਾਅ ਲਿਆਵਾਂਗੇ, ਤੁਹਾਨੂੰ ਲੱਗਦਾ ਪੂਰਾ ਬਦਲਾਅ ਆ ਗਿਆ ਹੁਣ
ਹੂੰ ਨਹੀਂ, ਦੇਖੋ, ਬਦਲਾਅ ਆ ਜਿਹੜਾ ਪੂਰਾ ਬਦਲਾਅ ਅਸੀਂ ਕਹੀਏ ਰਾਜਨੀਤਿਕ ਤੌਰ ਤੇ ਤਾਂ ਬਦਲਾਅ ਆ ਚੁੱਕਿਆ ਵਾ। ਜਿਹੜੇ ਵੱਡੇ ਵੱਡੇ ਅਸੀਂ ਇਹ ਗੱਲ ਕਰਦੇ ਹਾਂ, ਹਾਂ ਨਹੀਂ, ਦੇਖੋ, ਜਿਹੜੇ ਪਹਿਲਾਂ ਜਿਹੜੇ ਰਹੇ ਆ ਕਿ ਉਹ ਆਏ, ਜਿਵੇਂ ਹੁਣ ਤੁਸੀਂ ਮੇਰੇ, ਮੈਂ ਫਿਰ ਤੁਹਾਨੂੰ ਗੱਲ ਕਰਾਂ, ਤੁਸੀਂ ਮੇਰੇ ਨਾਲ ਚੱਲੋ, ਕਿਹੜੇ ਮੰਤਰੀ ਨੂੰ ਮਿਲਣਾ ਮੈਂ, ਕਿਹਨੂੰ ਮਿਲਣਾ, ਮੈਂ ਤੁਹਾਨੂੰ ਮਿਲਾ ਕੇ ਲਿਆਉਣਾ।
ਆਪ ਪਾਰਟੀ ਦੇ ਲੀਡਰਾਂ ਦੇ?
ਜੇ ਤੁਹਾਡੀ ਸਮੱਸਿਆ ਨਾ ਸੁਣੇ ਫਿਰ ਉਹ ਗੱਲ ਕਰਿਓ। ਆਪਦੇ ਦਫ਼ਤਰਾਂ ਦੇ ਵਿੱਚ ਟਾਈਮ ਸਾਰਾ ਅਵੇਲੇਬਲ ਹੁੰਦੇ ਆ, ਉਹ ਹਰੇਕ ਬੰਦਿਆਂ ਦੀਆਂ ਸਮੱਸਿਆਵਾਂ ਸੁਣਦੇ। ਹੁਣ ਬਾਈ ਜੀ ਇੱਕ ਗੱਲ ਸਮਝੋ, ਅਸੀਂ ਕੀ ਗੱਲ ਕਰਦੇ ਹਾਂ ਕਿ ਕਰੀਬ ਪੌਣੇ ਤਿੰਨ ਕਰੋੜ ਲਗਭਗ ਦੀ ਆਬਾਦੀ, ਮੇਰੀ ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ, ਪੌਣੇ ਤਿੰਨ ਕਰੋੜ ਪੰਜਾਬੀਆਂ ਦੀ ਆਬਾਦੀ, ਬਾਨਵੇਂ ਐਮ ਐਲ ਏ, ਉਹਦੇ ਵਿੱਚੋਂ ਕੈਬਨਿਟ।
ਸੁਖਵਿੰਦਰ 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 ਜੀ, ਸੁਖਵਿੰਦਰ ਜੀ ਸਵਾਲ ਵੀ ਸਵਾਲ ਕਰਨ, ਸੁਖਵਿੰਦਰ ਜੀ ਸਵਾਲ ਕਰਨ ਦਿਓ ਜੀ।
ਜੀ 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 ਜੀ
ਰਾਏਕੋਟ ਤੋਂ ਲਾ ਕੇ ਭਾਈਵਾਲਾ ਚੌਂਕ ਤੱਕ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਨੂੰ ਲਾਗੂ ਹੋਏ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਬੀਤ ਗਿਆ, ਠੀਕ ਹੈ ਜੀ।
ਹੂੰ ਹੂੰ ਜੀ ਜੀ
ਅੱਜ ਵੀ ਜਿਹੜੇ ਸਰਕਾਰੀ ਦਫ਼ਤਰ ਨੇ ਉਹਨਾਂ ਵਿੱਚ ਪੱਖਾ ਰੋਡ ਪੱਖਾ ਰੋਡ ਲਿਖੀ ਜਾਂਦੇ ਨੇ।
ਹੂੰ
ਹੁਣ ਤੁਹਾਡੇ ਜਾਣਕਾਰੀ ਹੋਊਗੀ ਕਿਉਂਕਿ ਤੁਸੀਂ ਫੇਸਬੁੱਕ ਨਾਲ WhatsApp ਨਾਲ ਜੁੜੇ ਹੋਏ ਹੋ, ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਦੇ ਬੋਰਡ ਪੱਟ ਕੇ ਸੜਕਾਂ ਤੇ ਸਿੱਟ ਤੇ।
ਜੀ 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 ਹੂੰ
ਆਪ ਪਾਰਟੀ ਵਾਲੇ ਇਹ ਚੀਜ਼ਾਂ ਦੇਖਦੇ ਨਹੀਂ, ਸ਼ਹੀਦਾਂ ਦੀ ਬੇਅਦਬੀ ਹੋ ਰਹੀ ਆ, ਉੱਥੇ ਬੋਲਦਾ ਹੀ ਕੋਈ ਨਹੀਂ।
ਹੂੰ
ਸਰਾਭੇ ਦੇ ਘਰ ਦੀ ਦੂਜੀ ਮੰਜ਼ਿਲ ਮੁੱਖ ਮੰਤਰੀ ਨੂੰ ਬਕਾਇਦਾ ਤੁਸੀਂ ਦਿਖਾਈ ਸੀ, ਅੱਜ ਤੱਕ ਕੋਈ ਗੱਲ ਹੋਈ ਆ?
ਹੂੰ ਮੈਂ ਦਿਖਾਈ ਸੀ ਜੀ। ਹੂੰ ਹੂੰ
ਕਿੰਨਾ ਟਾਈਮ ਬੀਤ ਗਿਆ, ਕਿਉਂ ਨਹੀਂ ਬੋਲਦੇ ਉਹਦੇ ਬਾਰੇ? ਕਿ ਸ਼ਹੀਦਾਂ ਬਾਰੇ ਗੱਲ ਕਰਨੀ ਇਹਨਾਂ ਨੂੰ ਮੁਨਾਸਬ ਹੀ ਨਹੀਂ ਹੈਗੀ।
ਨਹੀਂ, ਦੇਖੋ, ਜਿਹੜੇ ਤਾਂ ਬੋਰਡਾਂ ਵਾਲੀ ਗੱਲ ਤੁਸੀਂ ਕਰਦੇ ਹੋ ਮੇਰੀ ਨੌਲੇਜ ਦੇ ਵਿੱਚ ਨਹੀਂ ਹੈਗੀ, ਪਰ ਜੇ ਇਦਾਂ ਦੀ ਕਰਤੂਤ ਕੀਤੀ ਗਈ ਆ, ਚਾਹੇ ਉਹਦੇ ਵਿੱਚ ਕੋਈ ਵੀ ਬੰਦਾ ਜ਼ਿੰਮੇਵਾਰ ਹੋਵੇ, ਇਹ ਅਤੀ ਸ਼ਰਮਨਾਕ ਕਰਤੂਤ ਵਾ। ਅਸੀਂ ਇਹ ਚੀਜ਼ ਚਾਹੁੰਦੇ ਆ, ਅਸੀਂ ਆਪਦੇ ਵੱਲੋਂ ਵੀ ਇਸ ਗੱਲ ਦਾ ਉਪਰਾਲਾ ਕਰਦੇ ਆ।
ਆ ਆ ਆ ਸੁਖਵਿੰਦਰ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਦੇ ਉੱਤੇ ਇੱਕ ਬੰਗਲਾਮੁਖੀ ਮੰਦਿਰ ਆ, ਉੱਥੇ ਸਮਾਗਮ ਹੁੰਦਾ ਸਾਲਾਨਾ, ਅਸੀਂ ਸਤਿਕਾਰ ਕਰਦੇ ਹਾਂ, ਅਸੀਂ ਭਾਵੇਂ ਸਿੱਖ ਧਰਮ ਨਾਲ ਸੰਬੰਧਿਤ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।
ਜੀ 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 ਹੂੰ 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 ਜੀ ਹੂੰ
ਆਪ ਪਾਰਟੀ ਦੇ ਮੁੱਖ ਮੰਤਰੀ ਤੋਂ ਲਾ ਕੇ ਸਾਰੇ ਮੰਤਰੀਆਂ ਦੇ ਐਮ ਐਲ ਏ ਲੁਧਿਆਣਿਆਂ ਦੇ ਤਸਵੀਰਾਂ ਲਾ ਕੇ ਬੋਰਡ ਲੱਗੇ ਹੋਏ ਸੀ ਵੱਡੇ ਵੱਡੇ ਲੁਧਿਆਣੇ ਦੇ ਵਿੱਚ, ਠੀਕ ਆ ਜੀ, ਉਹਦੇ ਉੱਤੇ ਪੱਖਾ ਰੋਡ ਲਿਖਿਆ ਹੋਇਆ ਸੀ।
ਹੂੰ ਜੀ ਹੂੰ
ਇਹ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਸਤਿਕਾਰ ਹੈਗਾ?
ਹੂੰ
ਤੁਸੀਂ ਦੱਸੋ।
ਨਹੀਂ, ਜੇ ਹੁਣ ਤੁਸੀਂ ਇਹ ਦੱਸੋ ਵੀ ਕੀ ਜਿਹੜੇ ਉਹ ਬੋਰਡ ਵਾ, ਕੀ ਉਹ ਬੋਰਡ ਮੇਰੇ ਵੱਲੋਂ ਲਵਾਏ ਗਏ ਆ?
ਨਹੀਂ, ਮੈਂ ਤੁਹਾਨੂੰ ਸਵਾਲ ਕਰ ਰਹੇ ਹਾਂ ਵੀ ਤੁਸੀਂ ਕਹਿੰਦੇ ਹੋ ਨਾ ਸ਼ਹੀਦਾਂ ਦੀ ਸੋਚ ਤੇ ਚੱਲਦੀ ਆ ਪਾਰਟੀ, ਭਗਤ ਸਿੰਘ ਵਰਗੀ ਪੱਗ ਬੰਨ੍ਹਦੇ ਸੀ।
ਜੀ ਮੈਂ ਮੈਂ ਮੇਰੀ ਹਾਂ ਹਾਂ ਮੈਂ ਮੈਂ ਤੁਹਾਡੀ ਮੈਂ ਮੇਰੀ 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 ਜਵਾਬ ਮੈਂ ਤਾਂ ਜੀ ਦੇਖੋ, ਮੈਂ ਮੇਰੀ ਇੱਕ ਗੱਲ ਨੂੰ ਸਮਝਿਓ।
ਪਰ ਮੁੱਖ ਮੰਤਰੀ Punjab ਤੇ ਉਹਦੇ ਐਮਐਲਏ ਤੇ ਉਹਦੇ ਐਮਪੀ, ਥੱਲੇ ਲਿਖਿਆ ਹੋਇਆ ਮੋਟਾ ਮੋਟਾ ਕਰਕੇ ਪੱਖੋਵਾਲ ਰੋਡ, ਉਹਨਾਂ ਨੂੰ ਪਤਾ ਨਹੀਂ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਲਾਗੂ ਹੋ ਗਿਆ।
ਹੂੰ ਹੂੰ
ਅਸੀਂ ਅਸੀਂ ਧਿਆਨ ਵਿੱਚ ਲਿਆਇਆ ਉਹਨਾਂ ਦੇ, ਪਰ ਉਹ ਫੇਰ ਵੀ ਉਹਨਾਂ ਦੇ ਪੱਖ ਪੂਰਦੇ ਨੇ ਜਿਹੜੇ ਸ਼ਹੀਦ ਕਰਤਾਰ ਸਿੰਘ ਜਿਹੜੇ ਸਰਾਭਾ ਜੀ ਦੇ ਨਾਮ ਤੇ ਬਣੇ ਮਾਰਗ ਦੀ ਬੇਅਦਬੀ ਕਰਦੇ ਨੇ।
ਹੂੰ ਕਿੰਨਾ ਦਾ ਪੱਖ ਪੂਰਦੇ ਆ?
ਕੀ ਉਹ ਪੱਖੋਵਾਲ ਰੋਡ ਆ?
ਕੌਣ ਕਰ ਰਿਹਾ ਬੇਅਦਬੀ? ਕੌਣ ਕਰ ਰਿਹਾ ਬੇਅਦਬੀ?
ਤੁਹਾਡੇ ਐਮਐਲਏ ਕਰਦੇ, Bhgwantmann ਮੁੱਖ ਮੰਤਰੀ Punjab ਕਰਦਾ ਬੇਅਦਬੀ ਸਰਾਭੇ ਦੀ।
ਅੱਛਾ, ਜੇ ਉਹ ਸ਼ਹੀਦ ਕਰਤਾਰ ਸਿੰਘ ਸਰਾਭੇ ਦੀ ਬੇਅਦਬੀ ਕਰਦਾ।
ਹਾਂਜੀ, ਜੇ ਤੁਸੀਂ ਕੱਲ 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 ਤੱਕ ਤਾਂ ਤੁਸੀਂ ਏਅਰਪੋਰਟ ਹਲਵਾਰੇ ਦੇ ਬੋਰਡ ਦੇ ਉੱਤੇ ਰੰਗ ਮਾਰਦੇ ਹੋ, ਤੁਹਾਨੂੰ ਪਤਾ ਕੋਈ ਆਪ ਪਾਰਟੀ ਦਾ ਐਮਐਲਏ ਇੱਕ ਵੀ ਤੁਹਾਡੇ ਹੱਕ 'ਚ ਖੜਾ?
ਹਾਂ ਹਾਂ ਜੀ
ਜਥੇਬੰਦੀਆਂ ਖੜੀਆਂ ਸੀ।
ਜੀ ਹੂੰ ਹੂੰ
ਅੱਜ ਤੁਸੀਂ ਜਥੇਬੰਦੀਆਂ ਵੱਲ ਪਿੱਠ ਕਰਕੇ ਉਸ ਪਾਰਟੀ ਦੇ ਨਾਲ ਫਿਰਦੇ ਹੋ। ਤੁਹਾਡੀ ਆਜ਼ਾਦੀ ਆ, ਤੁਹਾਡੀ ਆਜ਼ਾਦੀ ਆ, ਜਿਹਦੇ ਨਾਲ ਮਰਜ਼ੀ ਫਿਰੋ, ਅਸੀਂ ਨਹੀਂ ਤੁਹਾਨੂੰ ਰੋਕ ਸਕਦੇ, ਕਿਉਂਕਿ ਸੰਵਿਧਾਨ ਸਾਰਿਆਂ ਨੂੰ ਹੱਕ ਦਿੰਦਾ ਸੰਘਰਸ਼ ਕਰਨ ਦਾ, ਵੋਟ ਪਾਉਣ ਦਾ।
ਹਾਂ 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 ਹੂੰ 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 ਹੂੰ
ਪਰ ਤੁਸੀਂ ਕਿਉਂ ਚੁੱਪ ਹੋ ਗਏ? ਤੁਹਾਡੀ ਕੀ ਮਜਬੂਰੀ ਬਣ ਗਈ? ਕੱਲ੍ਹ ਤੱਕ ਤੁਸੀਂ ਇਨਕਲਾਬ ਜਿੰਦਾਬਾਦ ਪਾਰਟੀ ਦੇ ਨਾਂ ਦੇ ਉੱਤੇ ਸੰਘਰਸ਼ ਕਰਦੇ ਸੀ, ਅੱਜ ਤੁਸੀਂ ਉਸੇ ਪਾਰਟੀ ਦੇ ਜਿਹੜੀ ਕਹਿੰਦੀ ਸੀ ਬਦਲਾਅ ਲਿਆਵਾਂਗੇ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਸਰੇਆਮ ਬੇਅਦਬੀ ਹੋ ਰਹੀ ਆ, ਬੋਰਡ ਨਿੱਤ ਤੋੜੇ ਜਾ ਰਹੇ ਨੇ, ਭੰਨ ਤੋੜ ਕੀਤੀ ਜਾ ਰਹੀ ਆ।
ਹੂੰ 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 ਹੂੰ
ਖੁਦ ਮੁੱਖ ਮੰਤਰੀ Punjab, ਉਹਦੇ ਐਮਐਲਏਆਂ ਦੀਆਂ ਤਸਵੀਰਾਂ ਮੇਰੇ ਹੱਥ 'ਚ ਨੇ, ਜੋ ਗੱਲ ਮੇਰੇ ਹੱਥ 'ਚ ਆ ਉਹ ਸਵਾਲ ਕਰ ਰਿਹਾ ਬਾਈ।
ਹੂੰ ਹੂੰ
ਤੁਸੀਂ ਕਿਉਂਕਿ ਅੱਜ ਆਪ ਪਾਰਟੀ ਦੇ ਨਾਲ ਚੋਣ ਪ੍ਰਚਾਰ 'ਚੋਂ ਸਵਾਲ ਤੁਹਾਨੂੰ ਤਾਂ ਕਰ ਰਹੇ ਹੋ।
ਹੂੰ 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 ਨਹੀਂ
ਅਸੀਂ ਤੁਸੀਂ ਉਹਨਾਂ ਨੂੰ ਕਹੋ ਜਾ ਕੇ ਨਾ, ਜਿਹੜੇ ਅੰਦਰ ਤੁਸੀਂ ਤੁਹਾਡਾ ਉਮੀਦਵਾਰ ਆ ਫਤਿਹਗੜ੍ਹ ਸਾਹਿਬ ਤੋਂ, ਉਹਨੂੰ ਤੁਸੀਂ ਕਹੋ ਵੀ ਆਹ ਕੁਛ ਹੋ ਗਿਆ।
ਹੂੰ ਹੂੰ
ਜੇ ਉਹ ਕਰਾ ਦਿੰਦੇ ਆ ਫਿਰ ਤਾਂ ਸੁਖਵਿੰਦਰ ਸਿੰਘ ਬਿਲਕੁਲ ਗਾਹਾਂ ਵਾਲਾ ਐਮਐਲਏ ਵੀ ਹੋਣਾ ਚਾਹੀਦਾ ਆਪ ਪਾਰਟੀ ਦਾ, ਪਰ ਜੇ ਨਹੀਂ ਕਰਦੇ ਬਾਈ ਫਿਰ ਦੁੱਖ ਲੱਗਦਾ।
ਹੂੰ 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 ਨਹੀਂ, ਹੁਣ ਮੈਂ ਮੇਰੀ ਹੁਣ ਇਸ ਗੱਲ ਦਾ ਪੂਰਾ ਪੂਰਾ ਹਾਂ, ਮੇਰੀ ਗੱਲ ਸੁਣਿਓ ਜੀ, ਹੁਣ ਮੇਰੀ ਗੱਲ ਨਾ ਕੱਟਿਓ, ਕਿਉਂਕਿ ਕਈ ਵਾਰੀ ਇਹ ਹੁੰਦਾ ਵਾ ਜਦੋਂ ਮੇਰੀ ਗੱਲ ਅਧੂਰੀ ਰਹਿ ਜਾਂਦੀ ਹੈ ਤਾਂ ਉਸ ਗੱਲ ਦੇ ਕਈ ਮਤਲਬ ਨਿਕਲ ਜਾਂਦੇ ਆ।
ਹੁਣ ਤੁਹਾਡੀ ਵਾਰੀ ਆ।
ਤੁਸੀਂ ਗੱਲ ਵਿੱਚੋਂ ਕੱਟ ਦਿੰਦੇ ਹੋ, ਗੱਲ ਫਿਰ ਉੱਥੇ ਵਿੱਚ ਹੀ ਰਹਿ ਜਾਂਦੀ ਆ।
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਤੁਸੀਂ ਕਰੋ।
ਹੁਣ ਤੁਸੀਂ ਗੱਲ ਇੱਕ ਕਰਦੇ ਹੋ ਕਿ ਤੁਸੀਂ ਹਲਵਾਰਾ ਏਅਰਪੋਰਟ ਦੇ ਬੋਰਡਾਂ ਦੇ ਉੱਤੇ ਪੋਚਾ ਮਾਰਿਆ, ਤੁਹਾਡੇ ਨਾਲ ਜਥੇਬੰਦੀਆਂ ਖੜੀਆਂ, ਤੁਸੀਂ ਉਹਨਾਂ ਨੂੰ ਪਿੱਠ ਦਿੱਤੀ। ਮੈਂ ਪਹਿਲਾਂ ਮੇਰੀਆਂ ਜਿਹੜੀਆਂ ਸਤਿਕਾਰਯੋਗ ਜਥੇਬੰਦੀਆਂ, ਸੌ ਦੇ ਵਿੱਚੋਂ ਚੰਦ ਜਥੇਬੰਦੀਆਂ, ਇਹ ਦੇਵ ਜੀ ਤੁਹਾਨੂੰ ਵੀ ਪਤਾ ਵਾ ਕਿ ਜਦੋਂ ਏਅਰਪੋਰਟ ਦੇ ਉੱਤੇ ਰੰਗ ਮਾਰਿਆ, ਜਦੋਂ ਕਾਂਗਰਸ ਸਰਕਾਰ ਨੇ ਠੋਕ ਕੇ ਪਰਚੇ ਤੇ, ਉਦੋਂ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਸੀਗੀਆਂ ਜਿਹੜੀਆਂ ਜਥੇਬੰਦੀਆਂ ਮੇਰੇ ਹੱਕ 'ਚ ਭੁਗਤ ਗਈਆਂ ਹੋਣ?
ਅਸੀਂ ਸੀਗੇ
ਕਿਹੜੇ ਤੁਸੀਂ ਸੀ? ਮੈਂ ਕੀ ਕਹਿੰਦਾ, ਸੌ ਦੇ ਵਿੱਚੋਂ ਕੁਛ ਦੋ ਚਾਰ ਜਥੇਬੰਦੀਆਂ ਤੁਹਾਡੀ।
ਜਿੱਦਣ ਜ਼ਮਾਨਤ ਹੋਈ ਆ, ਘਰ ਤੱਕ ਅਸੀਂ ਲੈ ਕੇ ਗਏ ਸਨਮਾਨ ਕਰਕੇ, ਤੁਹਾਨੂੰ ਪਤਾ ਜੀ।
ਹਾਂ, ਮੈਂ ਮੇਰੀ ਹੁਣ ਹਾਂ ਮੈਂ ਉਸ ਗੱਲ ਨੂੰ ਮੰਨਦਾ, ਪਰ ਜਿਹੜੀਆਂ ਆਪਾਂ ਕਹੀਏ ਵੀ ਜਿਹੜੀ ਜਥੇਬੰਦੀਆਂ ਉਸ ਵੇਲੇ ਮੇਰੇ ਨਾਲ ਖੜੀਆਂ, ਜਿਹੜੀਆਂ ਜਥੇਬੰਦੀਆਂ ਨੇ ਮੇਰੀਆਂ ਜ਼ਮਾਨਤਾਂ ਤੱਕ ਕਰਾਈਆਂ, ਜਿਹੜੀਆਂ ਜਥੇਬੰਦੀਆਂ ਜਦੋਂ ਮੈਨੂੰ ਕਾਂਗਰਸ ਸਰਕਾਰ ਦਬਕੇ ਮਾਰਦੀ ਸੀ ਵੀ ਆ ਜਾ ਤੈਨੂੰ ਬਲਾਕ ਪ੍ਰਧਾਨ ਲਾਉਨੇ ਆ, ਤੇਰਾ ਪਰਚਾ ਰੱਦ ਕਰਦੇ ਆ, ਤੂੰ ਸਾਡੀ ਕਾਂਗਰਸ ਦੇ ਵਿੱਚ ਆ ਕੇ ਜੁਆਇਨ ਕਰ ਲੈ, ਜਿਹੜੀਆਂ ਜਥੇਬੰਦੀਆਂ ਠੋਕ ਕੇ ਦਿੱਲੀ ਸਟੇਜਾਂ ਦੇ ਉੱਤੇ ਮੇਰੇ ਨਾਲ ਮੇਰੇ ਨਾਲ ਡਟ ਕੇ ਖੜੀਆਂ ਰਹੀਆਂ, ਉਹ ਜਥੇਬੰਦੀਆਂ ਦੇ ਨਾਲ ਮੈਂ ਅੱਜ ਵੀ ਖੜਾ ਵਾਂ। ਜਿੰਨਾ ਮੈਂ ਜਥੇਬੰਦੀਆਂ ਨੂੰ ਸਮਰਪਿਤ ਹੋ ਕੇ ਕੰਮ ਕਰ ਸਕਦਾ ਸੀ ਓਨਾ ਕੀਤਾ, ਤੇ ਆਉਣ ਵਾਲੇ ਸਮੇਂ 'ਚ ਜਿੰਨਾ ਸਮਰਪਿਤ ਹੋ ਕੇ Punjab ਦੀ Punjab ਦੀ ਖੁਸ਼ਹਾਲੀ ਲਈ, Punjab ਦੇ ਲੋਕਾਂ ਦੀ ਖੁਸ਼ਹਾਲੀ ਲਈ ਜਿੰਨਾ ਕਾਰਜ ਕਰ ਸਕਦਾ ਹੋਇਆ ਓਨਾ ਕਰੂੰਗਾ। ਹੁਣ ਦੂਸਰੀ ਗੱਲ, ਆਪਾਂ ਇਹ ਗੱਲ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਨੇ ਕੀ ਕੀਤਾ। ਆਮ ਆਦਮੀ ਪਾਰਟੀ ਦੀ ਗੱਲ ਸੁਣੋ, ਮੈਂ ਉਹੀ ਮੇਰੀ ਇੱਕ ਬੇਨਤੀ ਸੁਣੋ, ਬੋਰਡਾਂ ਦੀ ਮੇਰੀ ਨੌਲੇਜ ਦੇ ਵਿੱਚ ਨਹੀਂ ਹੈਗੀ, ਮੈਂ ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਹੀ ਉਹ ਗੱਲ ਕਲੀਅਰ ਕਰਤੀ ਵੀ ਜੇ ਇਦਾਂ ਦਾ ਹੋਇਆ ਤਾਂ ਤਾਂ ਇਹ ਸ਼ਰਮਨਾਕ ਕਰਤੂਤ ਆ।
ਸਰਾਭਾ ਦੇ ਮਾਰਗ ਦੇ ਬੋਰਡਾਂ ਦੇ ਬੋਰਡਾਂ ਤੇ ਸਰਾਭਾ ਮਾਰਗ ਦੇ ਸਰਾਭਾ ਮਾਰਗ ਦੇ ਉੱਪਰ, ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਦੇ ਉੱਪਰ ਅਠੱਤੀ ਕਿਲੋਮੀਟਰ ਮਾਰਗ ਆ ਜਿਹੜਾ ਰਾਏਕੋਟ ਤੋਂ ਭਾਈਵਾਲਾ ਚੌਂਕ ਤੱਕ, ਕੀ ਉਹਦੇ ਉੱਤੇ ਮੁੱਖ ਮੰਤਰੀ ਦੇ ਬੋਰਡ ਲੱਗ ਜਾਣ ਤੇ ਮੈਂ ਸਾਰੇ ਐਮਐਲਏ ਨੂੰ ਫੋਨ ਕਰ ਕਰਕੇ ਜਾਣਕਾਰੀ ਦਿੰਦਾ ਹੋਵਾਂ ਤਾਂ ਫੇਰ ਬਣਾ ਸੁਣੇ।
ਜੀ ਜੀ ਹੂੰ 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 ਨਹੀਂ, ਕਿਹੜੇ ਐਮਐਲਏ ਨੇ ਸੁਣੀ ਤੁਹਾਡੀ?
ਦੁੱਖ ਵਾਲੀ ਗੱਲ ਆ ਜਾਂ ਵਧੀਆ? ਕੁਲਵੰਤ ਸਿੱਧੂ ਨੂੰ, ਜੀਵਨ ਸੰਗੋਵਾਲ ਨੂੰ, ਜਿਹੜੇ ਬੰਦਿਆਂ ਦੀਆਂ ਤਸਵੀਰਾਂ ਲੱਗੀਆਂ ਸੀ ਉਹਨਾਂ ਦੀਆਂ, ਗੁਰਪ੍ਰੀਤ ਤੁਹਾਡਾ ਗੋਗੀ।
ਮੈਂ ਕਹਿੰਦਾ ਮੈਂ ਕਹਿੰਦਾ ਵੀ ਤੁਹਾਡੇ ਕੋਲ ਤੁਸੀਂ ਤੁਸੀਂ ਇਹ ਗੱਲ ਕਹਿੰਦੇ ਹੋ। ਨਹੀਂ, ਮੇਰੀ ਬੇਨਤੀ ਸੁਣੋ, ਮੇਰਾ ਤਾਂ ਜੀ ਮੈਂ ਤਾਂ ਸਿਰਫ ਇੱਕ Punjab ਦੇ ਲਈ ਖੜਾ। ਜੇ ਤੁਹਾਨੂੰ ਗੁਰਪ੍ਰੀਤ ਗੋਗੀ ਨੇ ਰਾਹ ਨਹੀਂ ਦਿੱਤਾ ਜਾਂ ਤੁਹਾਨੂੰ ਸੰਧੂ ਨੇ ਰਾਹ ਨਹੀਂ ਦਿੱਤਾ ਜਾਂ ਤੁਹਾਨੂੰ ਕਿਸੇ ਨੇ ਐਕਸ ਵਾਈ ਜ਼ੈਡ ਜਿਹਦਾ ਤੁਸੀਂ ਨਾਮ ਲੈ ਰਹੇ ਹੋ, ਤਾਂ ਜਨਤਕ ਕਰੋ ਜੀ।
ਬਾਈ ਏਦਾਂ ਨਾ ਕਰ, ਏਦਾਂ ਨਾ ਕਰੋ।
ਨਹੀਂ, ਜਨਤਕ ਕਰੋ ਨਾ।
ਪਤਾ ਗੱਲ ਕੀ ਆ, ਤੁਸੀਂ ਤੁਸੀਂ ਸਰਾਭੇ ਲਈ ਤੁਸੀਂ ਪਹਿਲਾਂ ਸੰਘਰਸ਼ ਕਰਦੇ ਹੋ ਨਾ ਲਗਾਤਾਰ, ਅੱਜ ਤੁਸੀਂ ਆਪ ਪਾਰਟੀ ਦੇ ਉਮੀਦਵਾਰ ਦੇ ਨਾਲ ਹੋ ਨਾ, ਸਾਨੂੰ ਤਾਂ ਯਾਰ ਨੇੜੇ ਖੜਨ ਨਹੀਂ ਦਿੰਦੇ ਉੱਥੇ, ਸਾਨੂੰ ਸਾਨੂੰ ਨਹੀਂ ਖੜਨ ਦਿੰਦੇ ਹੈਗੇ, ਸਾਨੂੰ ਪਤਾ, ਸਾਨੂੰ ਤਾਂ ਸਾਨੂੰ ਤਾਂ ਇੰਟਰਵਿਊ ਨੂੰ ਜਵਾਬ ਦੇ ਦੇਣਗੇ, ਉਹ ਨਹੀਂ ਟਾਈਮ ਦੇਣਾ।
ਆਪਾਂ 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 ਦੇਖੋ, ਆਪਾਂ ਮੇਰੀ ਮੈਂ ਹਾਂ ਹਾਂ ਜੀ ਜੀ। ਨਹੀਂ ਨਹੀਂ, ਕਿਉਂ ਨਹੀਂ ਖੜਨ ਦਿੰਦੇ? ਆਓ ਮੈਂ ਤੁਹਾਨੂੰ ਮਿਲਾਉਣਾ। ਮੈਂ ਕਹਿੰਦਾ ਤੁਸੀਂ ਚੱਲੋ, ਆਪਾਂ ਆਈ। ਮੈਂ ਕਹਿੰਦਾ ਮੇਰੀ ਮੇਰੀ ਇੱਕ ਬੇਨਤੀ ਸੁਣੋ। ਹਾਂ
ਪਰ ਗੱਲ ਇਹ ਆ ਵੀ ਉਹ ਵਧੀਆ ਗੱਲ ਸੀ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਦੀ ਬੇਅਦਬੀ ਕਰਨੀ, ਬੰਗਲਾ ਮੁਖੀ ਦਾ ਸਤਿਕਾਰ ਕਰਦੇ ਆ, ਪਰ ਯਾਰ ਉਹ ਉਹ ਪੱਖਾ ਰੋਡ ਕਿਉਂ ਲਿਖਿਆ ਯਾਰ?
ਹੂੰ ਨਹੀਂ, ਮੈਂ ਤਾਂ ਦੇਖੋ, ਮੈਂ ਤੁਸੀਂ ਮੇਰੀ ਗੱਲ ਫੇਰ ਦੇਵ ਜੀ ਦੇਖੋ, ਗੱਲ ਤਾਂ ਫੇਰ ਗੱਲ ਆ ਵੀ ਗੱਲ ਮੇਰੀ ਵਿਚਾਲਿਓਂ ਕੱਟੀ ਜਾਂਦੀ ਆ, ਮੇਰਾ ਜਵਾਬ ਖਤਮ, ਮੇਰਾ ਜਵਾਬ।
ਉਹ ਤੁਸੀਂ ਦੇਖੋ ਉਹਦੇ ਬਾਰੇ ਕਹਿ ਹੀ ਨਹੀਂ ਰਹੇ ਵੀ ਮਾੜੀ ਗੱਲ ਉਹ ਨਹੀਂ ਕਹਿ ਰਹੇ, ਮਾੜੀ ਨਹੀਂ ਕਹਿ ਰਹੇ।
ਮੈਂ ਜਿਹੜੀ ਗੱਲ ਕੀ ਕਹਿ ਰਿਹਾ, ਮੈਂ ਤੁਹਾਡੇ ਮਾਧਿਅਮ ਰਾਹੀਂ ਤੁਸੀਂ ਮੇਰੀ ਜਿਹੜੀ ਇਹ ਇੰਟਰਵਿਊ ਬੈਕ ਕਰਕੇ ਸੁਣਿਓ, ਮੈਂ ਤੁਹਾਨੂੰ ਇਹ ਗੱਲ ਕਹੀ ਆ ਵੀ ਦੇਖੋ, ਪਹਿਲੀ ਗੱਲ ਮੇਰੀ ਨੌਲੇਜ ਦੇ ਵਿੱਚ ਇਹ ਗੱਲ ਨਹੀਂ ਹੈਗੀ ਬੋਰਡ ਤੋੜੇ ਗਏ, ਪਰ ਜੇ ਇਦਾਂ ਦਾ ਉੱਥੇ ਕੀਤਾ ਗਿਆ ਵਾ, ਇਹ ਜੇ ਅਤੀ ਘਟੀਆ ਕਰਤੂਤ ਕੀਤੀ ਗਈ ਆ ਤਾਂ ਇਹ ਅਤੀ ਨਿੰਦਣਯੋਗ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰੇ ਸਰਕਾਰੇ Punjab ਨੂੰ ਬੇਨਤੀ ਕਰਦਾ ਵੀ ਭਾਈ ਜੋ ਸ਼ਹੀਦਾਂ ਦਾ ਮੇਰੀ ਨਹੀਂ ਜੀ, ਦੇਖੋ ਦੇਵ ਸਾਹਿਬ, ਦੇਵ ਸਾਹਿਬ ਜਾਂ ਤਾਂ ਜਾਂ ਤਾਂ ਜਵਾਬ ਲੈ ਲਿਓ ਜੀ, ਜਵਾਬ ਲੈ ਲਿਓ ਨਾ।
ਸੁਖਵਿੰਦਰ ਜੀ, ਤੋੜਨ ਦੀ ਗੱਲ ਨਹੀਂ, ਤੋੜੇ ਤਾਂ ਅੱਜ ਜਾ ਰਹੇ ਨੇ, ਉਦੋਂ ਤਾਂ ਸਰਾਭਾ ਜੀ ਦੀ। ਨਹੀਂ ਬਾਈ ਜੀ, ਗੱਲ ਫਿਰ ਤੁਸੀਂ ਤੁਸੀਂ ਨਾ ਸਵਾਲ ਨਹੀਂ ਨੋਟ ਨਹੀਂ ਹੈਗਾ ਤੁਹਾਡੇ।
ਨਹੀਂ ਨਹੀਂ ਮੈਂ ਨਹੀਂ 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 ਮੇਰਾ ਤੁਸੀਂ ਜਵਾਬ,
ਬੋਰਡ ਅੱਜ ਟੁੱਟੇ ਨੇ, ਉਦੋਂ ਭਗਵੰਤ ਮਾਨ ਦੀਆਂ ਤਸਵੀਰਾਂ ਲਾ ਕੇ ਪੱਖਰ ਰੋਡ ਲਿਖਿਆ ਗਿਆ, ਉਹ ਕਿਉਂ ਲਿਖਿਆ ਗਿਆ?
ਮੈਂ ਜਿਹੜੀ ਬੇਨਤੀ ਸੁਣੋ ਜੀ, ਜੇ ਤਾਂ ਤੁਸੀਂ ਉਦੋਂ ਉਦੋਂ ਉਸ ਟਾਈਮ ਮੇਰੇ ਨਾਲ ਗੱਲ ਕਰਦੇ ਤਾਂ ਹੋ ਸਕਦਾ ਕਿ ਉਸ ਵੇਲੇ ਮੇਰਾ ਬਿਆਨ ਹੋਰ ਹੁੰਦਾ, ਪਰ ਮੈਂ ਜਿਹੜੀ ਗੱਲ ਇਹ ਕਹਿਣਾ, ਮੈਂ ਕਹਿੰਦਾ ਮੈਂ ਕਹਿੰਦਾ ਦੇਖੋ ਜੀ, ਮੈਂ ਹੋਰ ਕੀ ਕਹਿ ਰਿਹਾ ਜੀ, ਮੈਂ ਹੋਰ ਕੀ ਕਹਿ ਰਿਹਾ।
ਅੱਜ ਕਰਤਾ ਬਾਈ, ਅੱਜ ਤਾਂ ਆਪ ਪਾਰਟੀ ਦੇ ਲੀਡਰਾਂ ਨੂੰ ਥੋੜੀ ਮੁੱਖ ਮੰਤਰੀ ਤੱਕ ਪਹੁੰਚ ਆ, ਕਹੋ ਨਾ ਵੀ ਸਰਾਭਾ ਜੀ ਦਾ ਜੱਦੀ ਘਰ ਵਿਚਾਲੇ ਖੜਾ, ਵਿਚਾਲੇ ਖੜਾ ਜੀ। ਤੁਸੀਂ ਸੋਲਾਂ ਨਵੰਬਰ ਨੂੰ ਦਿਖਾਇਆ ਜੀ, ਅੱਜ ਤੱਕ ਕੋਈ ਕੰਮ ਨਹੀਂ ਸ਼ੁਰੂ ਹੋਇਆ।
ਤੁਸੀਂ ਇੱਕ ਤੁਸੀਂ ਇੱਕ ਤੁਸੀਂ ਇੱਕ ਬੇਨਤੀ ਸੁਣੋ, ਤੁਸੀਂ ਇੱਕ ਬੇਨਤੀ ਸੁਣੋ, ਤੁਸੀਂ ਹਲਕੇ ਦਾਖੇ ਤੋਂ ਆਜ਼ਾਦ ਚੋਣ ਲੜੀ, ਉਦੋਂ ਬਾਅਦ ਤੁਸੀਂ ਸੰਦੀਪ ਸੰਧੂ ਜੀ ਦੇ ਨਾਲ ਸਮਰਥਨ ਕਰਤਾ ਕਿ ਕਾਂਗਰਸ ਦਾ ਕਾਂਗਰਸ ਦਾ ਸਮਰਥਨ ਕਰਤਾ, ਕਾਂਗਰਸ ਦਾ ਸਮਰਥਨ ਕਾਂਗਰਸ ਦਾ ਸਮਰਥਨ ਕੀਤਾ।
ਹਾਂਜੀ, ਲੜੀ ਆ, ਕਰੀ ਆ, ਪੰਜ ਮੰਗਾਂ ਪੂਰੀ ਪੰਜ ਮੰਗਾਂ ਪੂਰੀਆਂ ਕਰਵਾ ਗਿਆ ਮੈਂ, ਪੰਜ ਮੰਗਾਂ। ਆਹ ਰੋਡ ਦਾ ਨਾਮ ਉਦੋਂ ਹੀ ਰਖਾਇਆ ਸੀ, ਪਰ ਆਪ ਪਾਰਟੀ ਵਾਲੇ ਆ ਕੇ ਉਹਨੂੰ ਪੱਖਾ ਰੋਡ ਲਿਖਣ ਲੱਗੇ।
ਨਹੀਂ ਜੀ, ਨਹੀਂ ਨਹੀਂ, ਇਹ ਤੁਸੀਂ ਇਹ ਤੁਹਾਡਾ ਜਿਹੜਾ ਇਲੀਗੇਸ਼ਨ ਆ, ਤੁਸੀਂ ਉਸ ਵੇਲੇ ਹਲਕੇ ਦਾਖੇ ਨਾ ਕੇ ਖੜੇ, ਜਦੋਂ ਉਦੋਂ ਜਦੋਂ ਕੀ ਉਦੋਂ ਘਰ ਦੀ ਜਿਹੜੇ ਹਾਲਾਤ ਸੀ ਸੰਦੀਪ ਸੰਧੂ ਨੇ ਸੁਧਾਰਤੇ?
ਉਹ ਯਾਰ ਤੂੰ ਉਹ ਤਸਵੀਰਾਂ ਦਿਖਾ ਦੇਣੇ ਸਾਡੇ ਕੋਲੇ ਹੱਥ 'ਚ। ਨਹੀਂ ਤੁਸੀਂ, ਮੈਂ ਕਹਿੰਦਾ ਜਿਹੜੀਆਂ ਮੰਗਾਂ ਸੀ ਕਰਵਾਈਆਂ ਨੇ, ਪੰਜ ਮੰਗਾਂ, ਇੱਕ ਕਰੋੜ ਰੁਪਈਆ ਸਰਾਭੇ ਨੂੰ ਦਵਾਇਆ, ਏਅਰਪੋਰਟ ਹਲਵਾਰੇ ਦਾ ਜਿਹੜਾ ਮਤਾ ਸੀ ਉਹ ਮੰਗ ਸੀ, ਉਹ ਕਹਿੰਦੇ ਅਸੀਂ ਪੂਰੀ ਨਹੀਂ ਕਰ ਸਕਦੇ, ਬੱਸ ਸਟੈਂਡ ਮੁੱਲਾਪੁਰ ਦਾ ਨਾਮ ਕਰਾ ਲਿਆ।
ਹਾਂ, ਕਿਹੜੀਆਂ? ਹਾਂ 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 ਜਿਹੜੇ ਜਦੋਂ ਜਦੋਂ ਕਾਂਗਰਸ ਵੇਲੇ ਜਦੋਂ ਬੱਸ ਅੱਡੇ ਦੇ ਬੋਰਡਾਂ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ ਦੇ ਉੱਤੇ ਕਾਲੇ ਪੋਚੇ ਮਾਰੇ ਗਏ, ਉਦੋਂ ਕਾਂਗਰਸੀਆਂ ਨੂੰ ਕਢਾਉਣ ਵਾਲੇ ਕੌਣ ਸੀ ਫਿਰ?
ਸੋਲਾਂ ਨਵੰਬਰ ਦੀ ਛੁੱਟੀ ਹੋਊਗੀ, ਸੁਣ ਤਾਂ ਲਓ ਯਾਰ, ਨਹੀਂ ਸੁਣ ਤਾਂ ਲਓ, ਮੈਂ ਸਾਰਿਆਂ ਨਾਲ ਮੂਹਰੇ ਖੜਾ ਸੀ ਨਾ ਵਿਰੋਧ 'ਚ, ਕੈਪਟਨ ਸੰਦੀਪ ਸੰਧੂ ਦੇ ਬਰਖਲਾਫ ਬੋਲਣ ਵਾਲਾ ਮੈਂ ਸਭ ਤੋਂ ਮੂਹਰੇ ਖੜਾ ਸੀ ਨਾ, ਕੈਪਟਨ ਸੰਦੀਪ ਸੰਧੂ ਦੇ ਖਿਲਾਫ ਬੋਲਣ ਵਾਲਾ ਮੈਂ ਖੜਾ ਸੀ ਯਾਰ।
ਨਹੀਂ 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 ਮੇਰੀ ਗੱਲ ਸੁਣੋ, ਸੰਦੀਪ ਸੰਧੂ ਦਾ ਹੱਕ ਨਹੀਂ ਸੀ ਬਚਾਉਣ ਦਾ? ਮੈਂ ਕਹਿੰਦਾ ਮੈਂ ਕਹਿੰਦਾ ਜਨਾਬ ਮੇਰੀ ਬੇਨਤੀ ਸੁਣੋ, ਅੱਜ ਜੇ ਕਿਸੇ 'ਚ ਜੁਰਤ ਆ, ਜੇ ਅੱਜ ਕਿਸੇ ਦੇ ਜੇ ਅੱਜ ਅੱਜ ਕਿਸੇ ਦੇ ਹੱਡਾਂ ਦੇ ਵਿੱਚ ਜੁਰਤ ਵਾ, ਅੱਜ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੋਰਡ ਵੱਲੀ ਝਾਕ ਕੇ ਦਿਖਾਵੇ।
ਜਵਾਲ ਹੀ ਨਹੀਂ ਤੁਸੀਂ ਰਾਜਨੀਤੀ ਨਾ ਯਾਰ ਵੀਰ, ਰਾਜਨੀਤੀ ਨਾ, ਰਾਜਨੀਤੀ ਨਾ।
ਜਦੋਂ ਤੁਸੀਂ ਉਹਨਾਂ ਦੇ ਸਮਰਥਨ 'ਚ ਬੈਠੋ, ਉਹ ਮੈਂ ਕਹਿੰਦਾ ਦਿਖਾਓ, ਚੱਲੋ।
ਤੋੜਤੇ ਯਾਰ ਬੋਰਡ ਤੋੜੇ ਪਏ ਸੁਖਵਿੰਦਰ ਜੀ, ਹੁਣ ਤੁਹਾਨੂੰ ਜਿਹੜੀਆਂ ਤਸਵੀਰਾਂ ਨੇ ਸਾਰੀਆਂ ਅਸੀਂ ਦਿਖਾ ਦਿੱਤੀਆਂ ਵੀ ਬੋਰਡ ਟੁੱਟੇ ਹੋਏ ਨੇ ਸਰਾਭਾ ਮਾਰਗ ਦੇ, ਤਾਂ ਹੁਣ ਅਸੀਂ ਤਾਂ ਚਾਹੁੰਦੇ ਹਾਂ ਕਿ ਤੁਸੀਂ ਉਪਰਾਲਾ ਕਰੋ।
ਅਸੀਂ ਅਸੀਂ ਇਸ ਚੀਜ਼ ਨੂੰ ਕਹਿੰਦੇ ਆ ਕਿ ਮੈਂ ਦੁਬਾਰਾ ਫਿਰ ਇਹ ਗੱਲ ਕਰਨਾ, ਜਿਹੜੇ ਉਹ ਬੋਰਡ ਜਿਹਨੇ ਉਹ ਘਟੀਆ ਕਰਤੂਤ ਕੀਤੀ ਆ, ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਮੈਂ ਆਪਦੇ ਪਰਸਨਲ ਤੌਰ ਦੇ ਉੱਤੇ ਮੈਨੂੰ ਜਿਹੜੀਆਂ ਤਸਵੀਰਾਂ ਨੇ ਇਹ ਵੀ ਸਾਂਝੀਆਂ ਕੀਤੀਆਂ ਜਾਣ। ਮੈਂ ਇੱਕ ਕੱਲ੍ਹ ਨੂੰ ਜਾਂ ਪਰਸੋਂ ਨੂੰ ਮੈਂ ਉੱਥੇ ਮੌਕੇ 'ਤੇ ਵੀ ਜਾਊਂਗਾ। ਆਪਾਂ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਲਈ ਜੋ ਆਪਣਾ ਪਹਿਲਾਂ ਸਟੈਂਡ ਸੀ, ਉਹ ਅੱਜ ਵੀ ਉਹੀ ਸਟੈਂਡ ਆ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਜਿਹੜਾ ਵਾ ਵੱਡਾ ਪ੍ਰਦਰਸ਼ਨ ਉਹ ਕਰਨ ਦੇ ਲਈ ਆਪਾਂ ਤਿਆਰ ਰਵਾਂਗੇ।
ਇੱਕ ਇੱਕ ਆਖਰ ਵਿੱਚ ਸੁਖਵਿੰਦਰ ਜੀ, ਜਿਹੜਾ ਸਰਾਭਾ ਜੀ ਦਾ ਜੱਦੀ ਘਰ ਆ, ਉਹ ਲੰਮੇ ਸਮੇਂ ਤੋਂ ਵਿਚਕਾਰ ਲਟਕਦਾ।
ਜੀ ਜੀ ਵੀਰ ਜੀ। ਜੀ ਜੀ।
ਯਾਦਗਾਰ ਜਿਹੜੀ ਸਰਾਭਾ ਜੀ ਦੀ ਬਣੀ ਆ, ਜਿਹਦੇ ਉੱਤੇ ਸਰ ਅਕਾਲੀ ਦਲ ਦੇ ਲੀਡਰ ਆ ਜਿਹੜੇ ਦਾਅਵਾ ਕਰਦੇ ਆ ਵੀ ਉਹ ਕਰੋੜਾਂ ਦੀ ਲਾਗਤ ਨਾਲ ਪੂਰੀ ਕਰਤੀ, ਉਹ ਵੀ ਅਧੂਰੀ ਪਈ ਆ ਬਾਈ।
ਹੂੰ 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 ਦੇਖੋ, ਮੈਂ ਜੇ ਤੁਹਾਨੂੰ ਯਾਦ ਹੋਵੇ ਤਾਂ ਜਦੋਂ ਇਸ ਵੇਲੇ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਾਭੇ ਆਏ ਆ, ਤਾਂ ਤੁਹਾਨੂੰ ਸ਼ਾਇਦ ਯਾਦ ਹੋਵੇ ਤਾਂ ਜੇਕਰ ਉਹਨਾਂ ਨੂੰ ਇਸ ਘਰ ਦਾ ਸਵਾਲ ਕਰਨ ਵਾਲਾ ਤਾਂ ਉਹ ਮੈਂ ਸੀਗਾ ਜੀ।
ਠੀਕ ਆ।
ਜਦੋਂ ਵੀ ਮੈਂ ਇਹ ਸੱਭਿਆਚਾਰ ਮੰਤਰੀ ਨੂੰ ਮੇਰੀਆਂ ਦੋ ਮੁਲਾਕਾਤਾਂ ਹੋਈਆਂ, ਮੈਂ ਦੋਨੇ ਮੁਲਾਕਾਤਾਂ ਦੇ ਵਿੱਚ ਆਪਣੇ ਰੱਬ ਤੋਂ ਡਰ ਕੇ ਇਹ ਗੱਲ ਕਹਿੰਦਾ ਕਿ ਮੈਂ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਜੱਦੀ ਘਰ ਦੀ ਹੀ ਗੱਲ ਕੀਤੀ ਆ।
ਇੱਕ
ਪਰ ਜਦੋਂ ਵੀ ਜਦੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਭਗਵੰਤ ਮਾਨ ਜੀ ਨਾਲ ਮੁਲਾਕਾਤ ਹੁੰਦੀ ਆ ਜਾਂ ਕਿਸੇ ਹੋਰ ਇਹਨਾਂ ਦੇ ਸੱਭਿਆਚਾਰ ਮੰਤਰੀ ਨਾਲ ਗੱਲ ਹੁੰਦੀ ਆ, ਮੈਂ ਤੁਹਾਨੂੰ ਇਹ ਭਰੋਸਾ ਦਿਵਾਉਣਾ ਵਾ ਕਿ ਮੈਂ ਇੱਕੋ ਮੰਗ ਨੂੰ ਲੈ ਕੇ ਜਿਹੜਾ ਵਾ ਉਹ ਇਹਨਾਂ ਦੇ ਚੇਤੇ ਕਰਵਾਉਂਦਾ ਰਹੂੰਗਾ। ਜੇ ਇਹ ਸਾਡੀਆਂ ਮੰਗਾਂ ਨੂੰ ਨਹੀਂ ਪੂਰਾ ਕਰਨਗੇ ਤਾਂ ਸਾਡੇ ਲਈ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਪਹਿਲਾਂ ਨੇ, ਇਹ ਰਾਜਨੀਤਿਕ ਧਿਰਾਂ ਬਾਅਦ ਚੋਂ ਨੇ।
ਇੱਕ ਨਾ ਮੁੱਖ ਮੰਤਰੀ Punjab ਦੇ ਧਿਆਨ 'ਚ ਆ ਕਿ ਸਰਾਭਾ ਜੀ ਦਾ ਤਿੰਨ ਸੌ ਕਿੱਲਾ ਜ਼ਮੀਨ ਆ, ਠੀਕ ਹੈ ਜੀ।
ਜੀ ਜੀ। ਹੂੰ ਹੂੰ
ਉਹਦੇ ਲਈ ਵੀ ਅਸੀਂ ਦੇਖੋ ਵੱਡੇ ਉਪਰਾਲੇ ਕਰਦੇ ਹਾਂ, ਹਮੇਸ਼ਾ ਸੰਘਰਸ਼ ਕਰਦੇ ਹਾਂ, ਜਿਹੜੀਆਂ ਸਾਡੀਆਂ ਸਮੂਹ ਜਥੇਬੰਦੀਆਂ ਨੇ, ਤੁਸੀਂ ਵੀ ਲੜਦੇ ਰਹੇ ਹੋ।
ਹੂੰ
ਤੇ ਪਰ ਸਰਾਭਾ ਜੀ ਦੇ ਜੱਦੀ ਪਿੰਡ ਦੇ ਵਿੱਚ ਜਿਹੜੀਆਂ ਸਰਕਾਰੀ ਗਲੀਆਂ ਨੇ, ਸਾਮਲਾਟਾਂ ਨੇ, ਉਹਦੇ ਉੱਤੇ ਨਜਾਇਜ਼ ਕਬਜ਼ੇ ਹੋ ਰਹੇ ਨੇ।
ਹੂੰ
ਜਿਹੜੇ ਉਹਦੇ ਨਾਲ ਸੰਬੰਧਿਤ ਮਹਿਕਮੇ ਦੇ ਅਫਸਰ ਨੇ, ਡੀਡੀਪੀਓ ਲੁਧਿਆਣਾ, ਬੀਡੀਪੀਓ ਪੱਖੋਵਾਲਾ ਜਾਂ ਹੋਰ ਜਿਹੜੇ ਉਹਦੇ ਪੰਚਾਇਤ ਮੈਂਬਰ ਨੇ, ਜਾਂ ਚਾਹੇ ਬਹਾਲ ਨਹੀਂ ਹੈਗੀ ਪੰਚਾਇਤਾਂ 'ਚ, ਪਰ ਉੱਥੇ ਨਜਾਇਜ਼ ਕਬਜ਼ੇ ਧੜਾ ਧੜ ਹੋ ਰਹੇ ਨੇ।
ਹੂੰ ਹੂੰ ਜੀ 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 ਹੂੰ ਨਹੀਂ, ਬਿਲਕੁਲ ਜੀ, ਬਿਲਕੁਲ।
ਉਹਦੇ ਬਾਰੇ ਵੀ ਜ਼ਰੂਰ Punjab ਸਰਕਾਰ ਦੇ ਧਿਆਨ ਵਿੱਚ ਲਿਆ ਜਾਵੇ।
ਜਦੋਂ ਵੀ ਕੋਈ ਸਾਡੀ ਇਹੋ ਜਿਹੀ ਮੁਲਾਕਾਤ ਹੁੰਦੀ ਹੈ, ਮੁੱਖ ਮੰਤਰੀ ਸਾਹਿਬ ਨਾਲ ਹੁੰਦੀ ਹੈ, ਤਾਂ ਜਿਹੜੀਆਂ ਸ਼ਹੀਦ ਕਰਤਾਰ ਸਿੰਘ ਸਰ, ਕਿਉਂਕਿ ਦੇਖੋ ਉਹ ਸਾਡੇ ਪੰਜਾਬੀਆਂ ਦਾ ਹੈੱਡ ਆਫਿਸ ਆ ਸਰਾਭਾ, ਸਾਡਾ ਉਹ ਹੈੱਡ ਕੁਆਟਰ ਆ ਸਰਾਭਾ। ਉਹ ਉਹ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਘਰ ਨਹੀਂ, ਉਹ ਸਮੂਹ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਜਾਗਦੀਆਂ ਜ਼ਮੀਰ ਵਾਲੇ ਪੰਜਾਬੀਆਂ ਦਾ ਉਹ ਹੈੱਡ ਕੁਆਟਰ ਹੈ। ਜਿਵੇਂ ਸਾਡੇ ਬਾਬੇ ਉਹਨਾਂ ਨੇ ਆਪਦੇ ਹੈੱਡ ਕੁਆਟਰ ਅਮਰੀਕਾ ਦੇ ਵਿੱਚ ਖੜ੍ਹੀ ਕੀਤੀ ਆ, ਅਸੀਂ ਆਪਦੇ ਹੈੱਡ ਕੁਆਟਰ ਦੇ ਲਈ ਠੋਕ ਕੇ ਆਵਾਜ਼ ਚੱਕਾਂਗੇ ਅਤੇ ਜਿਹੜੇ ਬਣਦੇ ਹੱਲ ਆ ਉਹ ਅਸੀਂ ਪੂਰਨ ਤੌਰ 'ਤੇ ਭਰੋਸਾ ਸਰਕਾਰ ਤੋਂ ਇਹ ਲਵਾਂਗੇ ਕਿ ਉਹ ਜਿਹੜੇ ਹੱਲ ਨੇ ਉਹ ਕੀਤੇ ਜਾਣ। ਬਹੁਤ ਮਿਹਰਬਾਨੀ ਜੀ।
ਬਹੁਤ ਧੰਨਵਾਦ ਸੁਖਵਿੰਦਰ ਜੀ, ਬਹੁਤ ਧੰਨਵਾਦ।
ਜੀ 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 ਠੀਕ।
ਆ ਸੋ ਇਹ ਸਨ ਸੁਖਵਿੰਦਰ ਹਲਵਾਰਾ, ਜਿਹੜੇ ਲੰਮੇ ਸਮੇਂ ਤੋਂ ਸ਼ਹੀਦਾਂ ਦੀ ਸੋਚ ਤੇ ਪਹਿਰਾ ਦਿੰਦੇ ਆਏ ਨੇ, ਸੰਘਰਸ਼ ਕਰਦੇ ਆਏ ਨੇ, ਤੇ ਅੱਜ ਉਹ ਭਾਵੇਂ ਮੁੱਖ ਮੰਤਰੀ Punjab ਦੇ ਨਾਲ ਕਾਫੀ ਨੇੜਤਾ ਹੋਣ ਕਰਕੇ ਅੱਜ ਜਿਹੜਾ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ, ਉਹਨਾਂ ਦੇ ਚੋਣ ਪ੍ਰਚਾਰ ਵਿੱਚ ਨੇ, ਤਾਂ ਸਾਡੇ ਸਵਾਲ ਬਣਦੇ ਸੀ, ਕਿਉਂਕਿ ਆਪ ਪਾਰਟੀ ਦੇ ਨਾਲ ਉਹਨਾਂ ਦੇ ਉਮੀਦਵਾਰ ਦੇ ਨਾਲ ਰਾਬਤਾ ਹੋਣ ਦੇ ਕਰਕੇ ਅਸੀਂ ਚਾਹੁੰਦੇ ਸੀ ਕਿ ਸਾਡੀਆਂ ਜਿਹੜੀਆਂ ਸ਼ਹੀਦਾਂ ਪ੍ਰਤੀ ਜਿਹੜੀਆਂ ਮੰਗਾਂ ਨੇ, ਜ਼ਰੂਰ ਸੁਖਵਿੰਦਰ ਹਲਵਾਰਾ ਜਿਵੇਂ ਪਹਿਲਾਂ ਸ਼ਹੀਦਾਂ ਦੇ ਹੱਕਾਂ ਲਈ ਲੜਦੇ ਸੀ, ਉਹ ਜ਼ਰੂਰ ਹੁਣ ਆਪ ਪਾਰਟੀ ਦੇ ਜਿਹੜੇ ਲੀਡਰ ਨੇ, ਐਮਪੀ ਨੇ ਜਾਂ ਇੱਥੋਂ ਉਮੀਦਵਾਰ ਨੇ, ਉਹਨਾਂ ਦੇ ਧਿਆਨ ਵਿੱਚ ਲਿਆਉਣਗੇ, ਤਾਂ ਜੋ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਵਾਰ-ਵਾਰ ਹੋ ਰਹੀ ਆ ਬੇਅਦਬੀ, ਅਤੇ ਉਹਨਾਂ ਦੀ ਜੱਦੀ ਜ਼ਮੀਨ ਅਤੇ ਪਿੰਡ ਵਿੱਚ ਨਜਾਇਜ਼ ਕਬਜ਼ਿਆਂ ਤੋਂ ਜਿਹੜੇ ਕਬਜ਼ੇ ਨੇ ਹਟਾਉਣ ਲਈ ਕਵਿੰਦਰ ਹਲਵਾਰਾ ਸਾਡੀ ਆਵਾਜ਼ ਆ ਜਿਹੜੀ Punjab ਦੇ ਮੁੱਖ ਮੰਤਰੀ ਤੱਕ ਪਹੁੰਚਾਉਣਗੇ। ਇੱਥੇ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।